ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੋਹਾਲੀ ਦੇ ਡੇਰਾਬੱਸੀ ਖੇਤਰ ਵਿੱਚੋਂ ਪੁਲਿਸ ਨੇ ਗੈਂਗਸਟਰ ਸੁਮਿਤ ਬਿਸ਼ਨੋਈ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਸ ਸ਼ਖਸ ਨੇ ਅਠਾਰਾਂ ਤਰੀਕ ਨੂੰ ਹਨੂਮਾਨਗੜ੍ਹ ਵਿੱਚ ਕਤਲ ਕੀਤਾ ਸੀ। ਪੁਲਿਸ ਮੁਤਾਬਿਕ ਇਹ ਗੈਂਗਸਟਰ ਡੇਰਾਬੱਸੀ ਦੇ ਇੱਕ ਪੀਜੀ ਵਿੱਚ ਰਹਿੰਦਾ ਸੀ ਤੇ ਅੱਜ ਇਸ ਦਾ ਐਨਕਾਊਂਟਰ ਕੀਤਾ ਗਿਆ, ਜਿਸ ਵਿੱਚ ਗੈਂਗਸਟਰ ਸੁਮਿਤ ਬਿਸ਼ਨੋਈ ਜ਼ਖਮੀ ਹੋਇਆ। ਦਰਅਸਲ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਗੁਲਾਬਗੜ੍ਹ ਦੇ ਇੱਕ ਪੀਜੀ ਵਿੱਚ ਗੈਂਗਸਟਰ ਲੁਕੇ ਹੋਏ ਹਨ। ਫਿਰ ਕੀ ਸੀ, ਜਦੋਂ ਪੁਲਿਸ ਨੇ ਦਬਸ਼ ਕੀਤੀ ਤਾਂ ਇਹਨਾਂ ਲੋਕਾਂ ਨੇ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ, ਪਰ ਜਵਾਬੀ ਕਾਰਵਾਈ 'ਚ ਇਹ ਸ਼ਖਸ ਜ਼ਖਮੀ ਹੋ ਗਿਆ। ਉਸ ਤੋਂ ਬਾਅਦ ਤੁਰੰਤ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ, ਜਿੱਥੇ ਇਲਾਜ ਉਪਰੰਤ ਇਸ ਨੂੰ ਰਿਮਾਂਡ ਤੇ ਲਿਆ ਜਾਵੇਗਾ। ਪੁਲਿਸ ਨੂੰ ਇਸ ਪਾਸੋਂ ਇੱਕ ਪਿਸਟਲ ਤੇ ਰੌਂਦ ਵੀ ਬਰਾਮਦ ਕੀਤੇ ਗਏ ਹਨ ਤੇ ਗੈਂਗਸਟਰ ਪਿਛਲੇ ਪੰਦਰਾਂ ਦਿਨ ਤੋਂ ਇੱਥੇ ਪੀਜੀ ਵਿੱਚ ਲੁਕਿਆ ਹੋਇਆ ਸੀ। ਇਸ ਦੇ ਨਾਲ ਇੱਕ ਹੋਰ ਪੰਕਜ ਨਾਮ ਦਾ ਸ਼ਖਸ ਵੀ ਗ੍ਰਿਫਤਾਰ ਕੀਤਾ ਗਿਆ ਤੇ ਦੋਵੇਂ ਲਾਰੈਂਸ ਬਿਸ਼ਨੋਈ ਗਰੁੱਪ ਨਾਲ ਸੰਬੰਧ ਰੱਖਦੇ ਹਨ। ਪੁਲਿਸ ਇਸ ਗੱਲ ਦੀ ਜਾਂਚ ਵੀ ਕਰੇਗੀ ਕਿ ਇਹਨਾਂ ਨੂੰ ਇੱਥੇ ਕਮਰਾ ਕਿਸਨੇ ਲੈ ਕੇ ਦਿੱਤਾ ਸੀ, ਕਿ ਕੀ ਪੀਜੀ ਮਾਲਕ ਨੇ ਸਾਰੇ ਰੂਲ ਫੋਲੋ ਕੀਤੇ ਹਨ ਜਾਂ ਫਿਰ ਨਹੀਂ। ਪੁਲਿਸ ਇਸ ਕੇਸ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ।
ਪੰਜਾਬ ਵਿੱਚ ਹਾਲਾਤ ਦਿਨ ਬ ਦਿਨ ਵਿਗੜਦੇ ਜਾ ਰਹੇ ਹਨ। ਗੱਲ ਕਰਦੇ ਹਾਂ ਮੋਹਾਲੀ ਦੇ ਡੇਰਾਬੱਸੀ ਖੇਤਰ ਵਿੱਚੋਂ ਪੁਲਿਸ ਨੇ ਗੈਂਗਸਟਰ ਸੁਮਿਤ ਬਿਸ਼ਨੋਈ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸ਼ਖਸ ਨੇ ਅਠਾਰਾਂ ਤਾਰੀਖ ਨੂੰ ਹਨੂਮਾਨਗੜ੍ਹ ਵਿੱਚ ਕਤਲ ਕੀਤਾ ਸੀ। ਪੁਲਿਸ ਮੁਤਾਬਕ ਇਹ ਗੈਂਗਸਟਰ ਡੇਰਾਬੱਸੀ ਦੇ ਇੱਕ ਪੀਜੀ ਵਿੱਚ ਰਹਿੰਦਾ ਸੀ। ਅੱਜ ਇਸ ਦਾ ਐਨਕਾਊਂਟਰ ਕੀਤਾ ਗਿਆ, ਜਿਸ ਵਿੱਚ ਗੈਂਗਸਟਰ ਸੁਮਿਤ ਬਿਸ਼ਨੋਈ ਜ਼ਖਮੀ ਹੋਇਆ। ਦਰਅਸਲ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਗੁਲਾਬਗੜ੍ਹ ਦੇ ਇੱਕ ਪੀਜੀ ਵਿੱਚ ਗੈਂਗਸਟਰ ਲੁਕੇ ਹੋਏ ਹਨ। ਫਿਰ ਕੀ ਸੀ, ਜਦੋਂ ਪੁਲਿਸ ਨੇ ਦਬਿਸ਼ ਕੀਤੀ ਤਾਂ ਇਹਨਾਂ ਲੋਕਾਂ ਨੇ ਪੁਲਿਸ ਤੇ ਗੋਲੀ ਚਲਾ ਦਿੱਤੀ, ਪਰ ਜਵਾਬੀ ਕਾਰਵਾਈ ਵਿੱਚ ਇਹ ਸ਼ਖਸ ਜ਼ਖਮੀ ਹੋ ਗਿਆ। ਉਸ ਤੋਂ ਬਾਅਦ ਤੁਰੰਤ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ, ਜਿੱਥੇ ਇਲਾਜ ਉਪਰੰਤ ਇਸ ਨੂੰ ਰਿਮਾਂਡ ਤੇ ਲਿਆ ਜਾਵੇਗਾ। ਪੁਲਿਸ ਨੂੰ ਇਸ ਪਾਸੋਂ ਇੱਕ ਪਿਸਟਲ, ਜਿੰਦਾ ਰੌਂਦ ਵੀ ਬਰਾਮਦ ਕੀਤੇ ਗਏ ਨੇ। ਇਹ ਗੈਂਗਸਟਰ ਪਿਛਲੇ ਪੰਦਰਾਂ ਦਿਨਾਂ ਤੋਂ ਇੱਥੇ ਪੀਜੀ ਵਿੱਚ ਲੁਕਿਆ ਹੋਇਆ ਸੀ। ਇਸ ਦੇ ਨਾਲ ਇੱਕ ਹੋਰ ਪੰਕਜ ਨਾਮ ਦਾ ਸ਼ਖਸ ਵੀ ਗ੍ਰਿਫਤਾਰ ਕੀਤਾ ਹੈ। ਇਹ ਦੋਵੇਂ ਲਾਰੈਂਸ ਬਿਸ਼ਨੋਈ ਗਰੁੱਪ ਨਾਲ ਸੰਬੰਧ ਰੱਖਦੇ ਹਨ। ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ, ਇਹਨਾਂ ਨੂੰ ਇੱਥੇ ਕਮਰਾ ਕਿਸ ਨੇ ਲੈ ਕੇ ਦਿੱਤਾ, ਕਿ ਪੀਜੀ ਮਾਲਕ ਨੇ ਸਾਰੇ ਰੂਲ ਫੋਲੋ ਕੀਤੇ ਹਨ ਜਾਂ ਫਿਰ ਨਹੀਂ। ਪੁਲਿਸ ਇਸ ਕੇਸ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ। ਤੁਸੀਂ ਤਸਵੀਰਾਂ ਡੇਰਾਬੱਸੀ ਤੋਂ ਵੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਦਬਿਸ਼ ਕਰਦੀ ਹੈ ਇੱਕ ਪੀਜੀ ਦੇ ਵਿੱਚ ਤੇ ਗੈਂਗਸਟਰ ਸੁਮਿਤ ਬਿਸ਼ਨੋਈ ਜਿਹੜਾ ਗੋਲੀ ਲੱਗਣ ਦੇ ਨਾਲ ਜ਼ਖਮੀ ਹੋ ਜਾਂਦਾ ਔਰ ਪੁਲਿਸ ਉਸ ਨੂੰ ਚੁੱਕ ਕੇ ਐਂਬੂਲੈਂਸ 'ਚ ਪਾ ਕੇ ਹਸਪਤਾਲ ਲੈ ਕੇ ਜਾ ਰਹੀ ਹੈ। ਹਾਲਾਤ ਜਿਹੜੇ ਨੇ ਪੂਰੇ ਜਿਹਨੂੰ ਕਹਿ ਸਕਦੇ ਆ ਸਨਸਨੀ ਵਾਲੇ ਬਣੇ ਹੋਏ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਲੋਕਾਂ ਨੇ ਹਨੂਮਾਨਗੜ੍ਹ ਦੇ ਵਿੱਚ ਪੈਂਤੀ ਸਾਲ ਦੇ ਇੱਕ ਸ਼ਖਸ ਦਾ ਕਤਲ ਕੀਤਾ ਸੀ। ਉਸ ਤੋਂ ਬਾਅਦ ਇਹ ਫਰਾਰ ਸੀ, ਇਹਨਾਂ ਦੀ ਭਾਲ ਜਾਰੀ ਸੀ, ਲੇਕਿਨ ਇਹ ਪਿਛਲੇ ਪੰਦਰਾਂ ਦਿਨ ਤੋਂ ਡੇਰਾਬੱਸੀ ਦੇ ਇੱਕ ਪੀਜੀ ਦੇ ਵਿੱਚ ਇਹ ਲੋਕ ਲੁਕੇ ਹੋਏ ਸਨ।
ਲੇਕਿਨ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਹਨੂਮਾਨਗੜ੍ਹ ਦੇ ਵਿੱਚ ਕਤਲ ਕਰਨ ਵਾਲੇ ਜਿਹੜੇ ਦੋਸ਼ੀ ਸੀ ਉਹ ਇੱਥੇ ਲੁਕੇ ਹੋਏ ਨੇ। ਫਿਰ ਕੀ ਸੀ, ਪੁਲਿਸ ਨੇ ਉਸ ਗੁਪਤ ਸੂਚਨਾ ਦੇ ਆਧਾਰ ਤੇ ਜਦੋਂ ਪੂਰੀ ਤਿਆਰੀ ਦੇ ਨਾਲ ਦਬਸ਼ ਕੀਤੀ, ਕਮਰੇ ਦਾ ਦਰਵਾਜ਼ਾ ਖਟਖਟਾਇਆ, ਪਰ ਉਹਨਾਂ ਨੂੰ ਸ਼ੱਕ ਪਿਆ ਕਿ ਬਾਹਰ ਪੁਲਿਸ ਹੈ, ਲੇਕਿਨ ਉਹਨਾਂ ਨੇ ਆਪਣੇ ਬਚਾਅ ਲਈ ਪੁਲਿਸ 'ਤੇ ਗੋਲੀ ਚਲਾ ਦਿੱਤੀ। ਪਰ ਸ਼ੁਕਰ ਹੈ ਕਿ ਪੁਲਿਸ ਨੂੰ ਕੋਈ ਵੀ ਗੋਲੀ ਨਹੀਂ ਲੱਗੀ, ਲੇਕਿਨ ਜਵਾਬੀ ਫਾਇਰਿੰਗ ਦੇ ਵਿੱਚ ਸਮਿਤ ਬਿਸ਼ਨੋਈ ਦੇ ਗੋਲੀ ਲੱਗੀ, ਉਹ ਜ਼ਖਮੀ ਹੋ ਗਿਆ ਔਰ ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਤੁਰੰਤ ਐਂਬੂਲੈਂਸ ਵਿੱਚ ਪਾ ਕੇ ਲਿਜਾਇਆ ਗਿਆ। ਵਾਰਦਾਤ ਮੋਹਾਲੀ ਦੇ ਡੇਰਾਬੱਸੀ ਖੇਤਰ ਤੋਂ ਆ ਰਹੀ ਹੈ, ਜਿੱਥੇ ਇੱਕ ਗੈਂਗਸਟਰ ਜਿਹੜਾ ਹੈ ਉਹ ਲੁਕਿਆ ਹੋਇਆ ਸੀ ਆਪਣੇ ਸਾਥੀ ਦੇ ਨਾਲ। ਹੁਣ ਪੁਲਿਸ ਸਭ ਤੋਂ ਵੱਡਾ ਸਵਾਲ ਇਹ ਹੁੰਦਾ ਕਿ ਅਣਗਿਣਤ ਚੰਡੀਗੜ੍ਹ, ਮੋਹਾਲੀ ਤੇ ਮੋਹਾਲੀ ਦੇ ਆਸ-ਪਾਸ ਦੇ ਖੇਤਰ ਦੇ ਵਿੱਚ ਹਜ਼ਾਰਾਂ ਪੀਜੀ ਹਨ, ਕੀ ਇਹ ਸਾਰੇ ਪੀਜੀ ਕਾਨੂੰਨ ਦੇ ਮਾਪਦੰਡ ਨਾਲ ਬਣੇ ਹਨ? ਕੀ ਇਹ ਰੂਲ ਫੋਲੋ ਕਰਦੇ ਹਨ? ਕੀ ਇਹ ਜਿਸ ਤਰੀਕੇ ਦੇ ਨਾਲ ਆਧਾਰ ਕਾਰਡ ਜਾਂ ਫਿਰ ਕਿਸੇ ਦੀ ਜਾਣ ਪਹਿਚਾਣ ਕੀ ਉਸ ਨੂੰ ਦਿੰਦੇ ਹਨ, ਜਾਂ ਫਿਰ ਮਹਿਜ਼ ਇਹ ਪੀਜੀ ਮਾਲਕ ਕਿਰਾਇਆ ਲੈਣ ਦੀ ਏਵਜ਼ ਵਿੱਚ ਕੋਈ ਵੀ ਇਹਨਾਂ ਕੋਲੇ ਆਉਂਦਾ ਇਹ ਮਕਾਨ ਦੇ ਦਿੰਦੇ ਹਨ? ਹੁਣ ਤੱਕ ਬਹੁਤ ਸਾਰੇ ਪੀਜੀਆਂ ਦੇ ਉੱਪਰ ਪਰਚਾ ਵੀ ਦਰਜ ਕੀਤਾ ਗਿਆ, ਲੇਕਿਨ ਇਸ ਦੇ ਬਾਵਜੂਦ ਵੀ ਇਹ ਪੀਜੀ ਮਾਲਕ ਜਿਹੜੇ ਨੇ ਉਹ ਬਾਜ ਨਹੀਂ ਆਉਂਦੇ। ਹਾਲਾਂਕਿ ਬਾਰ-ਬਾਰ ਪ੍ਰਸ਼ਾਸਨ, ਬਾਰ-ਬਾਰ ਸਰਕਾਰਾਂ ਕਹਿੰਦੀਆਂ ਨੇ ਕਿ ਆਪਣੀ ਵੈਰੀਫਿਕੇਸ਼ਨ ਕਰਾਓ, ਜਿਹੜਾ ਵੀ ਤੁਸੀਂ ਕਿਰਾਏ 'ਤੇ ਬੰਦਾ ਰੱਖਦੇ ਹੋ ਉਹਦੀ ਬਕਾਇਦਾ ਪੁਲਿਸ ਨੂੰ ਇਤਲਾਹ ਦਿਓ। ਜੇ ਇਸ ਸ਼ਖਸ ਨੇ ਇਤਲਾਹ ਦਿੱਤੀ ਹੁੰਦੀ ਤਾਂ ਪਿਛਲੇ ਪੰਦਰਾਂ ਦਿਨ ਤੋਂ ਇਹ ਗੈਂਗਸਟਰ ਇੱਥੇ ਨਾ ਲੁਕੇ ਹੁੰਦੇ। ਇਸ ਤੋਂ ਸਾਫ਼ ਹੈ ਕਿ ਇਸ ਪੀਜੀ ਮਾਲਕ ਨੇ ਕੋਈ ਵੀ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਾਈ, ਕੋਈ ਪੁਲਿਸ ਕੋਲ ਜਾਣਕਾਰੀ ਨਹੀਂ ਦਿੱਤੀ ਕਿ ਦੋ ਸ਼ਖਸ ਜਿਹੜੇ ਨੇ, ਜਿਹੜੇ ਕਿ ਲਾਰੈਂਸ ਬਿਸ਼ਨੋਈ ਗਰੁੱਪ ਨਾਲ ਸੰਬੰਧ ਰੱਖਦੇ ਨੇ, ਉਹ ਇੱਥੇ ਲੁਕੇ ਹੋਏ ਨੇ। ਸਵਾਲ ਬਹੁਤ ਵੱਡਾ ਹੁੰਦਾ ਹੈ, ਜਿੱਥੇ ਇਹਨਾਂ ਗੈਂਗਸਟਰਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਉੱਥੇ ਪੀਜੀ ਮਾਲਕ 'ਤੇ ਵੀ ਯਕੀਨਨ ਜਿਹੜਾ ਉਹ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਪੁਲਿਸ ਇਸ ਗੱਲ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ, ਕਿਉਂਕਿ ਸਾਰੇ ਪਹਿਲੂ ਵੇਖਣੇ ਹੁੰਦੇ ਨੇ, ਕੌਣ ਲੈ ਕੇ ਆਇਆ, ਕਿਵੇਂ ਆਏ, ਕਿਹੜੇ ਕਿਹੜੀ ਗੱਡੀ ਜਾਂ ਮੋਟਰਸਾਈਕਲ ਇਹਨਾਂ ਨੇ ਯੂਜ਼ ਕੀਤਾ ਇੱਥੇ ਚੰਡੀਗੜ੍ਹ ਪਹੁੰਚਣ ਲਈ, ਮੋਹਾਲੀ ਪਹੁੰਚਣ ਲਈ, ਡੇਰਾਬੱਸੀ ਪਹੁੰਚਣ ਲਈ। ਹਨੂਮਾਨਗੜ੍ਹ ਦਾ ਅਤੇ ਮੋਹਾਲੀ ਦਾ ਡੇਰਾਬੱਸੀ ਦਾ ਰਸਤਾ ਕਾਫੀ ਪੈ ਜਾਂਦਾ ਹੈ, ਲੇਕਿਨ ਉਹ ਉੱਥੇ ਬਰੂਟਲ ਮਰਡਰ ਕਰਦੇ ਨੇ ਅਠਾਰਾਂ ਤਰੀਕ ਨੂੰ, ਉਸ ਤੋਂ ਬਾਅਦ ਇਹ ਇੱਥੇ ਆ ਕੇ ਲੁਕ ਜਾਂਦੇ ਨੇ ਔਰ ਪੁਲਿਸ, ਹਨੂਮਾਨਗੜ੍ਹ ਦੀ ਪੁਲਿਸ ਉਸੇ ਦਿਨ ਤੋਂ ਉਹਨਾਂ ਮੋਟਰਸਾਈਕਲ ਸਵਾਰਾਂ ਦਾ ਜਿਨ੍ਹਾਂ ਨੇ ਕਤਲ ਕੀਤਾ ਸੀ ਉਸ ਸ਼ਖਸ ਦਾ, ਉਸੇ ਦਿਨ ਤੋਂ ਉਹ ਭਾਲ ਕਰਦੀ ਆ ਰਹੀ ਸੀ। ਲੇਕਿਨ ਗੁਪਤ ਸੂਚਨਾ ਮਿਲੀ, ਤੁਰੰਤ ਡੀਐਸਪੀ ਨੇ ਟੀਮ ਤਿਆਰ ਕੀਤੀ ਕਿ ਗੁਲਾਬਗੜ੍ਹ ਖੇਤਰ ਦੇ ਵਿੱਚ ਇੱਕ ਪੀਜੀ ਦੇ ਵਿੱਚ ਇਹ ਦੋਨੇ ਲੁਕੇ ਹੋਏ ਨੇ। ਦਬਸ਼ ਕੀਤੀ, ਇਨਕਾਊਂਟਰ ਦੇ ਵਿੱਚ ਸਮਿਤ ਬਿਸ਼ਨੋਈ ਨਾਮ ਦਾ ਜਿਹੜਾ ਗੈਂਗਸਟਰ ਹੈ ਉਹ ਜ਼ਖਮੀ ਹੋ ਜਾਂਦਾ, ਜਿਸ ਨੂੰ ਤੁਰੰਤ ਹਸਪਤਾਲ ਲਿਜਾਇਆ ਜਾਂਦਾ ਹੈ।
ਸਾਡੇ ਡੀਐਸਪੀ ਸ਼੍ਰੀ ਵਿਕਰਮ ਬਰਾੜ ਹੈ, ਐਸਐਚਓ ਸਾਡੇ ਡੇਰਾਬੱਸੀ ਸੁਮਿਤ ਮੌੜ ਹੈ। ਇਹਨਾਂ ਨੂੰ ਸਵੇਰੇ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਲਾਬਗੜ੍ਹ ਰੋਡ ਤੇ ਪੀਜੀਆਂ ਦੇ ਵਿੱਚ ਕੁਝ ਜਿਹੜੇ ਕ੍ਰਿਮੀਨਲ ਰਹਿ ਰਹੇ ਨੇ, ਜਿਹੜੇ ਬਾਹਰ ਕ੍ਰਾਈਮ ਆ ਕੇ ਇੱਥੇ ਲੁਕ ਕਰਕੇ ਇੱਥੇ ਆ ਕੇ ਲੁਕੇ ਹੋਏ ਨੇ। ਇਸ ਇਨਫੋਰਮੇਸ਼ਨ ਤੇ ਡੀਐਸਪੀ ਵਿਕਰਮ ਬਰਾੜ, ਐਸਐਚਓ ਡੇਰਾਬੱਸੀ ਇੰਸਪੈਕਟਰ ਸੁਮਿਤ ਮੌੜ, ਏਜੀਟੀਐਫ ਦੀ ਸਾਡੀ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਜਿਹੜੀ ਟੀਮ ਹੈ, ਉਹ ਨਾਲ ਇਹਨਾਂ ਨੇ ਇਸ ਏਰੀਏ ਦੇ ਵਿੱਚ ਆ ਕੇ ਜਦੋਂ ਦਬਿਸ਼ ਕੀਤੀ ਤੇ ਇੱਥੇ ਚੈਕਿੰਗ ਸ਼ੁਰੂ ਕੀਤੀ, ਤਾਂ ਇਹ ਪੀਜੀ ਦੇ ਵਿੱਚ ਜਦੋਂ ਇਹ ਫਸਟ ਫਲੋਰ ਤੇ ਗਏ, ਇਹਨਾਂ ਨੇ ਕਮਰਾ ਖੜਕਾਇਆ ਤੇ ਉੱਥੋਂ ਅੰਦਰੋਂ ਪਹਿਲਾਂ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਉਸ ਤੋਂ ਬਾਅਦ ਜਦੋਂ ਨੌਕ ਕੀਤਾ ਤਾਂ ਅੰਦਰੋਂ ਇੱਕ ਲੜਕੇ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ। ਜਦੋਂ ਉਹਨੇ ਦੇਖਿਆ ਕਿ ਬਾਹਰ ਪੁਲਿਸ ਖੜ੍ਹੀ ਹੈ, ਉਹਨੇ ਮਾਰ ਦੇਣ ਦੀ ਨੀਅਤ ਨਾਲ ਸਾਡੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਜਵਾਬੀ ਫਾਇਰ ਦੇ ਵਿੱਚ ਇੱਕ ਜਿਹੜਾ ਲੜਕਾ, ਉਹਦੇ ਲੱਤ ਦੇ ਵਿੱਚ ਇੰਜਰੀ ਹੋਈ ਹੈ, ਫਾਇਰ ਆਰਮ ਇੰਜਰੀ ਹੋਈ ਹੈ। ਫਰਦਰ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਸਾਨੂੰ ਕਿ ਇਹ ਜਿਹੜਾ ਅਕਿਊਜ਼ਡ ਹੈਗਾ, ਜਿਹਨੇ ਪੁਲਿਸ ਪਾਰਟੀ ਤੇ ਹਮਲਾ ਕਰਨ ਦੀ ਕੋਸ਼ਿਸ਼, ਜਾਨੋਂ ਮਾਰਨ ਦੀ ਨੀਅਤ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਦਾ ਨਾਮ ਸੁਮਿਤ ਬਿਸ਼ਨੋਈ ਹੈ। ਇਹ ਬੇਸਿਕਲੀ ਹਨੂੰਮਾਨਗੜ੍ਹ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਇਹ ਹਨੂੰਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਇੱਕ ਬੜੇ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀਗਾ ਅਠਾਰਾਂ ਮਈ ਨੂੰ। ਉੱਥੇ ਹਨੂੰਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਮਹਾਵੀਰ ਪ੍ਰਸਾਦ ਨਾਮ ਦੇ ਵਿਅਕਤੀ ਦਾ, ਪੈਂਤੀ ਸਾਲ ਦੀ ਉਮਰ ਦਾ ਲੜਕਾ ਸੀਗਾ, ਉਹਦੀ ਦਿਨ ਦਿਹਾੜੇ ਜਿਹੜਾ ਮਰਡਰ ਕੀਤਾ ਗਿਆ ਸੀਗਾ ਤਿੰਨ ਮੋਟਰਸਾਈਕਲ ਸਵਾਰਾਂ ਵੱਲੋਂ। ਉਸ ਕੇਸ ਦੇ ਵਿੱਚ ਇਹ ਜਿਹੜਾ ਮੇਨ ਅਕਿਊਜ਼ ਸੀਗਾ, ਉੱਥੋਂ ਮਰਡਰ ਕਰਕੇ ਇਹ ਇੱਥੇ ਲੁਕਿਆ ਹੋਇਆ ਸੀ। ਅੱਜ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਇਹਨੇ ਅੱਜ ਪੁਲਿਸ ਪਾਰਟੀ ਤੇ ਵੀ ਹਮਲਾ ਕਰਨ ਦੀ, ਮਤਲਬ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਫਾਇਰ ਆਰਮ ਯੂਜ਼ ਕੀਤਾ ਇਹਨੇ। ਇਸ ਮਾਮਲੇ ਵਿੱਚ ਇਹ ਕ੍ਰਾਸ ਫਾਇਰਿੰਗ 'ਚ ਇੰਜਰਡ ਹੋਇਆ ਤੇ ਅਸੀਂ ਇਹਨੂੰ ਹੁਣ ਨਾਲ ਦੀ ਨਾਲ ਇਹਨੂੰ ਸਿਵਲ ਹਸਪੀਟਲ ਸ਼ਿਫਟ ਕੀਤਾ।
ਕਿੰਨੇ ਨੰਬਰ ਕਮਰੇ ਸੀ ਤੇ ਕਿੰਨੇ ਫਾਇਰ ਕ੍ਰੋਸ ਫਾਇਰ ਉਹਨੇ ਕਿੰਨੇ ਕੀਤੇ ਸੀ, ਕਿੰਨੇ ਕੀਤੇ ਪੁਲਿਸ ਵਾਲੇ?
ਦੇਖੋ, ਉਹਨੇ ਜਿਹੜੀ ਬਾਕੀ ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਆ ਰਹੀ ਹੈ। ਪਹਿਲਾਂ ਇਹਨੇ ਅੰਦਰੋਂ ਰੂਮ ਦੇ ਵਿੱਚੋਂ ਜਿਹੜਾ ਇੱਕ ਫਾਇਰ ਕੀਤਾ, ਜਿਹੜਾ ਜਾਲੀ ਦੇ ਵਿੱਚ ਦੀ ਹੋ ਕੇ ਪੁਲਿਸ ਪਾਰਟੀ, ਸਾਡੀ ਪੁਲਿਸ ਪਾਰਟੀ ਨੇ ਬੜੀ ਬਹਾਦਰੀ ਨਾਲ ਕੰਮ ਕੀਤਾ ਕਿ ਕੋਈ ਇੰਜਰੀ ਨਹੀਂ ਹੋਈ, ਬਟ ਉਸ ਤੋਂ ਬਾਅਦ ਜਿਹੜੀ ਕ੍ਰਾਸ ਫਾਇਰ ਦੇ ਵਿੱਚੋਂ ਇੰਜਰਡ ਹੋਇਆ। ਬਾਕੀ ਜਿਹੜੇ ਐਗਜ਼ੈਕਟ ਫਾਇਰਿੰਗ ਹੈ ਜਿਹੜੀ, ਸਾਡੀ ਫੋਰੈਂਸਿਕ ਟੀਮ ਆ ਰਹੀ ਹੈ, ਐਗਜ਼ਾਮਿਨ ਕਰਕੇ ਅਸੀਂ ਦੱਸਾਂਗੇ।
ਸਰ, ਕਿੰਨੇ ਦਿਨਾਂ ਤੋਂ ਰਹਿ ਰਿਹਾ ਸੀਗਾ ਔਰ ਹੁਣ ਤੱਕ ਦੀ ਜਾਣਕਾਰੀ, ਕੋਈ ਇੱਥੇ ਵੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ? ਰਿਕਵਰ ਕੀ ਕੀ ਹੋਇਆ?
ਦੇਖੋ, ਸਾਨੂੰ ਮੌਕੇ ਤੋਂ ਇੱਕ ਜਿਹੜਾ ਬੱਤੀ ਬੋਰ ਦਾ ਪਿਸਟਲ, ਚਾਰ ਜਿਹੜੇ ਕਾਰਟ੍ਰਿਜ ਰਿਕਵਰ ਹੋਏ ਆ। ਉਸ ਤੋਂ ਬਿਨਾਂ ਜਿਹੜੀ ਜੋ ਸਾਨੂੰ ਹਲੇ ਤੱਕ ਮੁੱਢਲੀ ਤਫਤੀਸ਼ ਤੋਂ ਇਹ ਪਤਾ ਲੱਗਿਆ ਕਿ ਪਿਛਲੇ ਦਸ ਪੰਦਰਾਂ ਦਿਨ ਤੋਂ ਇੱਥੇ ਲੁਕਿਆ ਹੋਇਆ ਸੀ ਤੇ ਅਠਾਰਾਂ ਤਰੀਕ ਨੂੰ ਜਦੋਂ ਵਾਰਦਾਤ ਇਹਨਾਂ ਨੇ ਹਨੂੰਮਾਨਗੜ੍ਹ ਜ਼ਿਲ੍ਹੇ 'ਚ ਕੀਤੀ, ਉਸ ਤੋਂ ਬਾਅਦ ਇਹ ਲੁਕੇ ਹੋਏ ਸੀਗੇ। ਉਸ ਤੋਂ ਬਾਅਦ ਕਿੱਥੇ ਕਿੱਥੇ ਗਏ ਆ ਇਹ, ਇਹ ਸਾਰੀ ਅਸੀਂ ਇਨਵੈਸਟੀਗੇਟ ਹੁਣ ਥੋਰਲੀ ਕਰਾਂਗੇ।
ਸਰ, ਇੱਥੇ ਕੋਈ ਆਈਡੀ ਪ੍ਰੂਫ ਇਹਨੇ ਆਪਣਾ ਓਰੀਜਨਲ ਦਿੱਤਾ ਸੀ, ਕਿਵੇਂ?
ਦੇਖੋ, ਅਸੀਂ ਇਹ ਇਸ ਏਰੀਏ ਦੇ ਵਿੱਚ ਜਿਹੜੇ ਹੋਰ ਵੀ ਪੀਜੀ ਹੈ, ਇਹਨਾਂ ਨੂੰ ਸਾਰਿਆਂ ਨੂੰ ਐਗਜ਼ਾਮਿਨ ਕਰਾਂਗੇ। ਸਾਡੇ ਐਸਐਚਓ ਸਾਹਿਬ ਵੀ ਇੱਥੇ ਨੇ। ਜੇ ਕੋਈ ਇਹਨਾਂ ਨੇ ਆਪਣੇ ਰੂਲ ਰੈਗੂਲੇਸ਼ਨਸ ਦੀ ਡੀਸੀ ਸਾਹਿਬ ਦੇ ਆਰਡਰਾਂ ਦੀ ਵਾਇਲੇਸ਼ਨ।
ਨਹੀਂ, ਮੇਰਾ ਸਵਾਲ ਇਹ ਹੈ ਕਿ ਇੱਥੇ ਇਹਨੇ ਆਪਣਾ ਆਈਡੀ ਦਿੱਤਾ ਵੈਸੇ ਓਰੀਜਨਲ?
ਅਸੀਂ ਇਹਨੂੰ ਇਨਵੈਸਟੀਗੇਟ ਕਰਾਂਗੇ। ਅਸੀਂ ਇਹਨਾਂ ਦੇ ਪੀਜੀ ਦੇ ਓਨਰ ਨੂੰ ਬੁਲਾਇਆ। ਉਹ ਤੋਂ ਅਸੀਂ ਇਹਦੇ ਨਾਲ ਇੱਕ ਲੜਕਾ ਹੋਰ ਸੀਗਾ, ਉਹਦਾ ਨਾਮ ਪੰਕਜ ਮਲਿਕ ਹੈ, ਉਹ ਵੀ ਅਸੀਂ ਇਹਦੇ ਨਾਲ ਹੀ ਰਾਉਂਡ ਅਪ ਕੀਤਾ ਹੈ, ਹਰਿਆਣੇ ਦਾ ਰਹਿਣ।
ਸਰ, ਇਹ ਇਕੱਲਾ ਹੀ ਸੀਗਾ? ਉਹਦਾ ਵੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਸਰ?
ਸਰ
ਅਸੀਂ ਉਹ ਸਾਰੇ ਹੁਣ ਇਨਵੈਸਟੀਗੇਟ ਕਰਾਂਗੇ ਉਹਨੂੰ ਵੀ ਅਸੀਂ।
ਉਸ ਨੂੰ ਲੈ ਕਰ ਲਿਆ ਡਿਟੇਨ
ਹਾਂਜੀ
ਸਰ ਉਹਦੇ ਉਹਦੇ
ਸਰ?
ਹਾਂਜੀ ਉਹਨੂੰ ਵੀ ਡਿਟੇਨ ਕਰ ਨਹੀਂ, ਉਹ ਅਸੀਂ ਹੁਣ ਪੂਰੀ ਸਰਚ ਕਰਾਵਾਂਗੇ, ਸਾਡੀ ਫੋਰੈਂਸਿਕ ਟੀਮ ਵੀ ਆ ਰਹੀ ਹੈ।
ਤੋਂ ਵੀ ਕੁਝ ਬਰਾਮਦ ਹੋਇਆ ਸਰ?
ਤੇ ਸਰ, ਇੱਕ ਮਾਮਲਾ ਤੁਸੀਂ ਦੱਸਿਆ ਜਿਹੜਾ ਇਹਨੇ ਅੰਜਾਮ ਦਿੱਤਾ ਵਾ, ਇਸ ਤੋਂ ਇਲਾਵਾ ਵੀ ਇਹਦੀ ਕੋਈ ਹਿਸਟਰੀ ਹੈਗੀ ਹੈ?
ਉਹ ਸਾਰੀ ਅਸੀਂ ਹਨੂੰਮਾਨਗੜ੍ਹ ਡਿਸਟ੍ਰਿਕਟ ਦੇ ਵਿੱਚ ਟਾਈ ਅਪ ਕਰਕੇ ਹਰਿਆਣਾ ਅ,
ਸਰ,
ਤੇ ਇਹ ਕਿਹੜੇ ਗਰੋਹ
ਰਾਜਸਥਾਨ
ਇਹ ਕਿਸੇ
ਨਾਲ?
ਬਾਰਡਰ।
ਗੈਂਗ ਗੈਂਗ ਨਾਲ ਸੰਬੰਧਿਤ ਰੱਖਦਾ ਸੀਗਾ?
ਮੁੱਢਲੀ ਤਫਤੀਸ਼ ਤੋਂ ਇਹ ਪਤਾ ਲੱਗਿਆ ਕਿ ਇਹ ਜਿਹੜਾ ਅਠਾਰਾਂ ਤਰੀਕ ਨੂੰ ਇਹਨਾਂ ਨੇ ਕ੍ਰਾਈਮ ਕੀਤਾ ਸੀ, ਇਹ ਲਾਰੈਂਸ ਬਿਸ਼ਨੋਈ ਗੈਂਗ ਨਾਲ ਐਸੋਸੀਏਟਡ ਹੈ। ਲਾਰੈਂਸ ਬਿਸ਼ਨੋਈ ਗੈਂਗ ਦੇ ਮਤਲਬ ਡਾਇਰੈਕਸ਼ਨ ਤੇ ਇਹਨਾਂ ਨੇ ਜਿਹੜਾ ਇਹ ਮਰਡਰ ਉੱਥੇ ਅੰਜਾਮ ਦਿੱਤਾ ਸੀ।
ਸਰ, ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੋਈ ਪਤਾ ਲੱਗਿਆ ਹੋਵੇ ਇੱਥੇ ਲੁਕੇ ਹੋਏ ਸੀ, ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ? ਕਿਉਂਕਿ ਇਹਨਾਂ ਕੋਲੋਂ ਵੈਪਨਸ ਵੀ ਰਿਕਵਰ ਹੋਏ, ਜਿੰਦਾ ਕਾਰਤੂਸ ਵੀ ਰਿਕਵਰ ਹੋਏ।
ਦੇਖੋ, ਹਲੇ ਅ, ਅਸੀਂ ਹੁਣੇ ਥੋੜੀ ਦੇਰ ਪਹਿਲਾਂ ਹੀ ਇਹ ਇਨਸੀਡੈਂਟ ਹੋਇਆ। ਇਸ ਤੋਂ ਬਾਅਦ ਅਸੀਂ ਹੁਣ ਇਹਦਾ ਇਹਨੂੰ ਅ, ਮੁੱਢਲੀ ਸਹਾਇਤਾ ਲਈ ਸਿਵਲ ਹਸਪੀਟਲ ਭੇਜਿਆ। ਉਸ ਤੋਂ ਬਾਅਦ ਅਸੀਂ ਇਹਨੂੰ ਰਿਮਾਂਡ ਤੇ ਲੈ ਕੇ ਪੂਰਾ
ਓਕੇ।
ਸਰ, ਇਹ ਜਿਹੜਾ ਇੱਥੇ ਲੁਕਿਆ, ਇੱਥੇ ਕੋਈ ਲੋਕਲ ਲਿੰਕ ਵੀ ਹੈ ਜਿਹਨੇ ਇੱਥੇ ਲੁਕੋਇਆ ਹੋਵੇ, ਮਦਦ ਕੀਤੀ ਹੋਵੇ?
ਥੋਰਲੀ ਇਨਵੈਸਟੀਗੇਟ ਕਰਾਂਗੇ। ਨਹੀਂ, ਜਿਹੜਾ ਇਹਦੇ ਨਾਲ ਲੜਕਾ ਹੈਗਾ ਦੂਸਰਾ, ਉਹ ਹਰਿਆਣੇ ਦਾ ਰਹਿਣ ਵਾਲਾ ਹੈਗਾ।
ਪੰਕਜ।
ਅਸੀਂ ਇਹ ਪੰਕਜ ਹੈ, ਉਹਦਾ ਪੰਕਜ ਮਲਿਕ ਨਾਮ ਹੈ।
ਹੂੰ ਹੂੰ
ਅਸੀਂ ਹੁਣ ਇਹ ਪੂਰਾ ਐਗਜ਼ਾਮਿਨ ਥੋਰਲੀ ਇਨਵੈਸਟੀਗੇਟ ਕਰਾਂਗੇ ਵੀ ਇਹ ਰੂਮ ਦੇ ਵਿੱਚ, ਇਹ ਪੀਜੀ ਦੇ ਵਿੱਚ ਕਿਉਂ ਆਏ, ਕਿਹਨੇ ਇਹਨੂੰ ਕਮਰਾ ਦਵਾਇਆ, ਕਿਹਨੇ ਠਾਰ ਦਵਾਈ।
ਸਰ, ਇਹਦਾ ਪਤਾ ਲੱਗਾ ਹਰਿਆਣਾ ਕਿਹੜੇ ਜ਼ਿਲ੍ਹੇ ਤੋਂ ਹੈ ਇਹ ਲੜਕਾ, ਕਿਹੜੇ ਸ਼ਹਿਰ ਦਾ?
ਅ, ਜਿਹੜਾ ਇਹ ਅਕਿਊਜ਼ਡ ਹੈ, ਇਹ ਹਨੂੰਮਾਨਗੜ੍ਹ ਡਿਸਟ੍ਰਿਕਟ ਦਾ ਰਹਿਣ ਵਾਲਾ, ਜਿਹੜਾ ਦੂਸਰਾ ਜਿਹੜਾ
ਨਹੀਂ, ਦੂਜਾ।
ਹਰਿਆਣਾ
ਦੂਸਰਾ ਸੋਨੀਪਤ ਜ਼ਿਲ੍ਹੇ ਦਾ ਰਹਿਣ ਵਾਲਾ ਹਰਿਆਣੇ ਦਾ।
ਨਹੀਂ ਸਰ, ਇਹ ਬੇਸਿਕਲੀ ਇਹ ਪਤਾ ਲੱਗਾ ਵੀ ਇਹ ਵਾਰਦਾਤ ਉੱਥੋਂ ਕਰ ਰਿਹਾ। ਹੁਣ ਕਿਹੜੀ ਵਾਰਦਾਤ ਹੋਰ ਕਰਨੀ ਸੀ, ਪੰਜਾਬ 'ਚ ਕਿਤੇ ਜਾਂ?
ਇਹਦੇ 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 ਬਾਰੇ ਅਸੀਂ ਇਨਵੈਸਟੀਗੇਟ ਕਰਾਂਗੇ ਹੁਣ ਰਿਮਾਂਡ ਲੈ ਕੇ।
ਤੇ ਸਰ, ਇਹ ਕਿਹੜੇ ਵਹੀਕਲ ਤੇ ਇੱਥੇ ਪਹੁੰਚੇ? ਕੋਈ ਨਾ ਕੋਈ ਵਹੀਕਲ ਬਰਾਮਦ ਹੋਇਆ?
ਇਹ ਇਹ ਵੀ ਅਸੀਂ ਇਨਵੈਸਟੀਗੇਟ ਕਰਨਾ ਹੈ ਹਲੇ।
ਓਕੇ।
ਹਾਂਜੀ।
ਠੀਕ thank.
ਬਿਲਕੁਲ ਠੀਕ, ਚਲੋ।
Mohali ਦੇ ਖੇਤਰ ਤੋੜੇ ਮਾਜਰਾ ਵਿੱਚ ਇੱਕ ਪ੍ਰਾਪਰਟੀ ਦਾ ਕਾਰੋਬਾਰ ਕਰਨ ਵਾਲੇ ਦੇ ਘਰ ਤੇ ਅੱਠ ਤੋਂ ਨੌਂ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਮਾਮਲਾ ਅੱਧੀ ਰਾਤ ਤੋਂ ਬਾਅਦ ਦਾ ਹੈ ਤੇ ਘਰ ਦੇ ਮਾਲਕ ਮੁਤਾਬਿਕ ਉਸ ਦੇ ਕਿਸੇ ਨਾਲ ਪੁਰਾਣੀ ਰੰਜਿਸ਼ ਤੱਕ ਨਹੀਂ ਹੈ। ਹੁਣ ਗੋਲੀਆਂ ਕਿਸਨੇ ਚਲਾਈਆਂ, ਇਹ ਉਸ ਨੂੰ ਨਹੀਂ ਪਤਾ, ਪਰ ਸੀਸੀਟੀਵੀ ਕੈਮਰੇ ਵਿੱਚ ਇੱਕ ਨੌਜਵਾਨ ਕੈਦ ਹੋਇਆ ਜਿਹੜਾ ਪੈਦਲ ਨਜ਼ਰ ਆ ਰਿਹਾ ਹੈ। ਉਸਨੇ ਹੀ ਘਰ ਤੇ ਗੋਲੀਆਂ ਚਲਾਈਆਂ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਸਾਡੇ ਸਾਡੇ ਕੋਲ ਕਰੀਬ ਡੇਢ ਕੁ ਵਜੇ ਰਾਤ ਇਨਫੋਰਮੇਸ਼ਨ ਆਈ ਸੀਗੀ ਕਿ ਕੋਈ ਗੋਲੀ ਚੱਲੀ ਹੈ। ਉੱਥੇ ਮੌਕੇ 'ਤੇ ਜਾਇਆ ਗਿਆ, ਮੌਕਾ ਦੇਖਿਆ ਗਿਆ, ਮੌਕੇ ਦਾ ਮੁਲਾਜ਼ਾ ਕੀਤਾ ਗਿਆ। ਜਦੋਂ ਅਸੀਂ ਮੌਕੇ 'ਤੇ ਪਹੁੰਚੇ, ਉਹ ਜਿਹੜੇ ਦੋਵੇਂ ਬੰਦੇ ਸੀਗੇ ਜਿਨ੍ਹਾਂ 'ਤੇ ਗੋਲੀ ਵੱਜੀ ਸੀਗੀ, ਉਹ ਜੇ ਪੀ ਹਸਪਤਾਲ ਸੀਗੇ। ਫਿਰ ਉਹ ਤੋਂ ਬਾਅਦ ਜੇ ਪੀ ਹਸਪੀਟਲ ਗਏ, ਉੱਥੇ ਜਾ ਕੇ ਚੈੱਕ ਕੀਤਾ। ਇੱਕ ਦੇ ਅ, ਕੰਨ ਦੇ ਕੋਲ ਗੋਲੀ ਵੱਜੀ ਹੈ ਅਤੇ ਦੂਜੇ ਦੇ ਇਹ ਮੂੰਹ ਦੇ ਕੋਲ ਗੋਲੀ ਵੱਜੀ ਹੈ। ਸੋ ਜਿਹੜਾ ਬਿਆਨ ਲਿਖ ਕੇ ਪਰਚਾ ਦਰਜ ਕਰ ਦਿੱਤਾ ਗਿਆ, ਦੋਸ਼ੀਆਂ ਦੀ ਭਾਲ ਜਾਰੀ ਹੈ।
ਸਰ, ਕਾਰਨ ਕੀ ਰਿਹਾ ਗੋਲੀ ਚੱਲਣ ਦਾ ਕਾਰਨ? ਕੀ ਕੋਈ ਰੰਜਿਸ਼ ਸੀਗੀ ਉਹਨਾਂ ਦੀ ਆਪਸ 'ਚ?
ਕਾਰਨ ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀਗਾ, ਜੋ ਉਹਨਾਂ ਨੇ ਬਿਆਨ 'ਚ ਲਿਖਾਇਆ। ਬਾਕੀ ਤਫਤੀਸ਼ ਜਾਰੀ ਹੈ, ਜੋ ਤਫਤੀਸ਼ 'ਚ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸੀ ਜਾਏਗੀ।
ਸਰ, ਜਿਨ੍ਹਾਂ ਤੇ ਗੋਲੀ ਵੱਜੀ ਉਹਨਾਂ ਦਾ ਨਾਮ ਤੇ ਪਿਛੋਕੜ ਕਿੱਥੋਂ ਦੇ ਸੀ?
ਉਹਨਾਂ ਦਾ ਬੇਸਿਕਲੀ ਰਹਿਣ ਵਾਲੇ ਤਾਂ ਹਮਾ- ਅ, ਹਨੁ- ਹਨੂੰਮਾਨਗੜ੍ਹ ਦੇ ਨੇ ਅਤੇ ਜਿਹੜਾ ਉਹਨਾਂ ਦਾ ਨਾਮ ਹੈਗਾ ਜੀ, ਇੱਕ ਦਾ ਨਾਮ ਹੈਗਾ ਰਵੀ ਅਤੇ ਇੱਕ ਦਾ ਸੁਰੇਸ਼।
ਜਿਹਨੇ ਗੋਲੀ ਮਾਰੀ ਹੈ ਉਹ ਕਿੱਥੋਂ ਦਾ?
ਉਹ ਸੰਦੀਪ ਕੁਮਾਰ ਉਹਦਾ ਨਾਮ ਹੈ ਜੀ, ਉਹ ਮਾਨਸੇ ਦਾ ਰਹਿਣ ਵਾਲਾ।
ਕਿਹੜਾ ਪਿੰਡ ਹੈ ਜੀ ਇਹ?
ਤੋਲੇ ਮਜਰਾ।
ਤੁਹਾਡਾ ਕੀ ਨਾਮ ਹੈ?
ਸੰਦੀਪ ਸਿੰਘ।
ਕੀ ਹੋਇਆ ਜੀ ਰਾਤ?
ਰਾਤ ਕੋਈ ਅਣਪਛਾਤੇ ਲੋਕ ਗੋਲੀਆਂ ਚਲਾ ਕੇ ਗਏ ਆ ਘਰ ਤੇ, ਗੇਟ ਤੇ, ਗੱਡੀ ਤੇ ਭੰਨ ਗਏ ਆ, ਕੂਲਰ ਤੇ ਵੱਜੀਆਂ ਹੋਈਆਂ, ਕਾਫੀ ਗੋਲੀਆਂ ਚਲਾਈਆਂ।
ਕਿੰਨੇ ਕੁ ਫਾਇਰ ਹੈ ਜੀ?
ਹੈਗੇ ਆ ਅੱਠ ਨੌ ਫਾਇਰ ਜੀ।
ਕਿੱਥੇ ਕਿੱਥੇ ਲੱਗੀਆਂ ਗੋਲੀਆਂ ਇਹ ਆਪਣੇ ਉਰੇ, ਮਤਲਬ ਇਹਦੇ 'ਚ?
ਇੱਕ ਤਾਂ ਕਾਰ ਤੇ ਲੱਗੀਆਂ ਹੋਈ ਹੈ ਜੀ, ਕਾਰ ਦੇ ਸ਼ੀਸ਼ੇ ਭੰਨੇ ਹੋਏ ਆ, ਗੇਟ 'ਚ ਛੇ ਸੱਤ ਗੋਲੀਆਂ ਦੇ ਨਿਸ਼ਾਨ, ਕੂਲਰ 'ਚ ਤਿੰਨ ਚਾਰ ਗੋਲੀਆਂ ਦੇ ਨਿਸ਼ਾਨ।
ਹਾਂਜੀ। ਹਾਂਜੀ। ਇਹ ਕਿੰਨੇ ਕੁ ਵਜੇ ਦਾ ਵਾਕਾ ਰਾਤ ਦਾ?
ਇਹ ਪੌਣੇ ਤਿੰਨ ਕੁ ਵਜੇ ਦਾ ਵਾਕਿਆ ਜੀ।
ਕੋਈ ਪੁਰਾਣੀ ਰੰਜਿਸ਼, ਕੋਈ ਕਿਸੇ ਨਾਲ ਕੋਈ ਗੱਲਬਾਤ ਤਾਂ ਨਹੀਂ ਹੈ?
ਨਾ ਜੀ, ਕੁਛ ਨਹੀਂ ਹੈਗਾ।
ਬਚਾਅ ਹੋ ਗਿਆ ਕਿਸੇ ਦਾ ਕੋਈ?
ਹਾਂ ਜੀ, ਬਚਾਓ ਹੈ ਜੀ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਫਿਰ ਜੀ?
ਗੋਲ ਖੜਕੇ ਦਾ ਤਾਂ ਉਦੋਂ ਹੀ ਪਤਾ ਲੱਗ ਗਿਆ, ਪਰ ਡਰਦੇ ਅਸੀਂ ਰਾਤ ਨੂੰ ਬਾਹਰ ਨਿਕਲੇ ਹੀ ਨਹੀਂ ਹੈਗੇ।
ਹਾਂਜੀ।
ਫਿਰ ਸਵੇਰੇ ਕਹਿ ਲਓ ਵੀ ਛੇ ਕੁ ਵਜੇ ਦੇਖਿਆ ਸੀ ਵੀ ਕਿਆ ਕਿਆ ਹੋਇਆ ਵਾ ਬਾਹਰ।
ਹਾਂਜੀ। ਠੀਕ ਹੈ।
ਹਾਂ ਜੀ, ਦਿਨ ਚੜ੍ਹੇ ਤੋਂ ਦੇਖਿਆ।
ਪੁਲਿਸ ਨੂੰ ਸੂਚਿਤ ਕਰਿਆ?
ਹਾਂ ਜੀ, ਪੁਲਿਸ ਨੂੰ ਕਰਤੀ ਹੈ ਇਤਲਾਹ।
ਕੋਈ ਜਾਨੀ ਮਾਨੀ ਸਭ ਤੋਂ ਬਚਾਅ ਹੋ ਗਿਆ ਨਾ?
ਨਾ ਜੀ, ਜਾਨੀ ਮਾਨੀ ਦਾ ਬਚਾਓ ਹੈ ਜੀ।
ਕੋਈ ਇਸ ਤਰ੍ਹਾਂ ਦੀ ਕੋਈ ਪੁਰਾਣੀ ਰੰਜਿਸ਼ ਕਿਸੇ ਨਾਲ, ਕਿਸੇ ਚੀਜ਼ ਨੂੰ ਲੈ ਕੇ ਕਦੇ?
ਨਹੀਂ ਜੀ, ਨਹੀਂ ਵੀਰੇ, ਇਹੋ ਜਿਹਾ ਕੁਛ ਨਹੀਂ ਜੀ।
ਤੁਹਾਡੀ ਤੁਹਾਡੀ ਇਹ ਤੁਸੀਂ ਕੈਮਰੇ ਲਾਏ ਵੇ, ਕੈਮਰੇ ਦੇ ਵਿੱਚ ਕੁਛ ਆਇਆ ਹੋਇਆ?
ਕੈਮਰੇ 'ਚ ਬਸ ਇੱਕ ਬੰਦਾ ਤੁਰ ਕੇ ਆਉਂਦਾ ਦਿਖਦਾ, ਹੋਰ ਕੁਛ ਨਹੀਂ ਦਿਖਿਆ, ਜਾਂ ਬਸ ਖੜਕਾ ਸੁਣਦਾ ਚੱਲ ਗੋਲੀਆਂ ਚੱਲਣ ਦਾ,
ਅੱਛਾ, ਮਤਲਬ ਕੋਈ ਉਹ
ਹੋਰ ਆਇਡੈਂਟੀਫਾਈ ਕੁਛ ਨਹੀਂ ਹੋ ਰਿਹਾ ਜੀ।
ਠੀਕ ਹੈ।
ਖਰੜ ਹਲਕੇ ਨੂੰ ਕੰਜੋਲੀ ਵਾਟਰ ਵਰਕਸ ਤੋਂ ਪਾਣੀ ਦੇਣ ਦਾ ਮਾਮਲਾ ਪਿਛਲੀਆਂ ਸਰਕਾਰਾਂ ਵੇਲੇ ਦਾ ਚੱਲਦਾ ਆ ਰਿਹਾ, ਪਰ ਕਿਸੇ ਸਰਕਾਰ ਨੇ ਕੁਝ ਨਹੀਂ ਕੀਤਾ। ਪਰ ਹੁਣ ਆਪ ਦੀ ਸਰਕਾਰ ਨੇ ਪਹਿਲ ਕਦਮੀ ਕਰਦਿਆਂ ਕੰਜੋਲੀ ਵਾਟਰ ਦੇ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ, ਜਿਸ ਦੀ ਰਸਮ ਹਲਕਾ ਵਿਧਾਇਕ ਬੀਬਾ ਅਨਮੋਲ ਗਗਨ ਮਾਨ ਨੇ ਨਿਭਾਈ। ਉਹਨਾਂ ਕਿਹਾ ਕਿ ਸਿਸਟਮ ਸਲੋ ਹੈ, ਪਰ ਫਿਰ ਵੀ ਉਹਨਾਂ ਨੇ ਅਫਸਰਾਂ ਨੂੰ ਨਿਰਦੇਸ਼ ਦਿੱਤੇ ਹਨ ਕਿ ਉਹ ਸਮੇਂ ਵਿੱਚ ਹੀ ਕੰਮ ਮੁਕੰਮਲ ਕਰ ਦੇਣ।
ਹਾਂਜੀ ਮੈਡਮ ਜੀ, ਉਦਘਾਟਨ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਜਿਹੜਾ ਉਦਘਾਟਨ ਕੀਤਾ, ਇਹ ਕਜੌਲੀ ਵਾਟਰ ਦਾ ਦਾ ਜਿਹੜਾ ਪ੍ਰੋਜੈਕਟ ਆ, ਉਹਦੀ ਇੱਕ ਸ਼ੁਰੂਆਤ ਹੈ। ਬਹੁਤ ਲੰਬੇ ਸਮੇਂ ਦੀ ਖਰੜ ਦੇ ਸ਼ਹਿਰ ਵਾਸੀਆਂ ਨੂੰ ਪਾਣੀ ਦੀ ਜਿਹੜੀ ਕਿੱਲਤ ਸੀ, ਉਹਦੇ 'ਚ ਉਹਨਾਂ ਦੀ ਡਿਮਾਂਡ ਸੀ ਕਿ ਕਜੌਲੀ ਵਾਟਰ ਦਾ ਪ੍ਰੋਜੈਕਟ ਹੈ ਜਿਹੜਾ ਲਿਆਂਦਾ ਜਾਵੇ। ਸਮੇਂ-ਸਮੇਂ ਤੇ ਸਰਕਾਰਾਂ ਬਦਲਦੀਆਂ ਰਹੀਆਂ, ਪਰ ਕਿਸੇ ਵੀ ਸਰਕਾਰ ਦੁਆਰਾ ਇਹ ਪ੍ਰੋਜੈਕਟ ਨਹੀਂ ਲਿਆਂਦਾ ਗਿਆ। ਸੋ ਅੱਜ ਮੈਨੂੰ ਇਹ ਦੱਸਦੇ ਹੋਏ ਸ਼ਹਿਰ ਨਿਵਾਸੀਆਂ ਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਇਹ ਡੇਢ ਸੌ ਕਰੋੜ ਦਾ ਪ੍ਰੋਜੈਕਟ ਹੈ ਜਿਹੜਾ ਪਾਸ ਹੋਇਆ। ਉਹਦੇ ਚੋਂ ਬਾਈ ਕਰੋੜ ਦੀ ਜਿਹੜੀ ਸਾਨੂੰ ਜੰਡਪੁਰ ਦੇ ਵਾਟਰ ਟਰੀਟਮੈਂਟ ਪਲਾਂਟ ਦੇ ਵਿੱਚੋਂ ਸਪਲਾਈ ਇਮੀਡੀਏਟ ਆਉਣੀ ਸ਼ੁਰੂ ਹੋ ਜਾਣੀ ਹੈ ਪੰਜ ਐਮ ਜੀ ਡੀ ਪਾਣੀ ਦੀ। ਟੋਟਲ ਮੇਰੇ ਖਿਆਲ 'ਚ ਬਾਈ ਤੋਂ ਚੌਵੀ ਐਮ ਜੀ ਡੀ ਪਾਣੀ ਹੈ ਜਿਹੜਾ ਖਰੜ ਨੂੰ ਮਿਲਣਾ, ਡੇਢ ਸੌ ਕਰੋੜ ਦਾ ਪ੍ਰੋਜੈਕਟ। ਸੋ ਉਹਨੂੰ ਬਣਦੇ ਬਣਦੇ ਨੂੰ ਟਾਈਮ ਲੱਗੂਗਾ। ਸੋ ਅਧਿਕਾਰੀਆਂ ਦੀ ਇਹ ਸਲਾਹ ਹੈ, ਅਧਿਕਾਰੀਆਂ ਨੂੰ ਇਹ ਲੱਗਦਾ ਹੈ ਕਿ ਸਾਨੂੰ ਗਮਾਡਾ ਦਾ ਜਿਹੜਾ ਜੰਡਪੁਰ ਦੇ ਵਿੱਚ ਵਾਟਰ ਟਰੀਟਮੈਂਟ ਪਲਾਂਟ ਲੱਗਿਆ ਹੋਇਆ, ਉਹਦੇ 'ਚੋਂ ਪਾਣੀ ਦੀ ਸ਼ੁਰੂਆਤ ਆ ਜਿਹੜੀ ਉਹ ਕਰ ਲੈਣੀ ਚਾਹੀਦੀ ਹੈ, ਜਿਹਦਾ ਜਲਦੀ ਜਿਹੜਾ ਕੰਮ ਆ ਉਹ ਇਹਨਾਂ ਨੇ ਉਲੀਕ ਲਿਆ ਹੈ ਤੇ ਜਲਦੀ ਉਹ ਪੂਰਾ ਹੋ ਜਾਣਾ। ਕਾਫੀ ਹੱਦ ਤੱਕ ਜਿਹੜਾ ਸ਼ਹਿਰ ਨੂੰ ਪਾਣੀ ਦੀ ਸਮੱਸਿਆ ਤੋਂ ਨਿਪਟਾਰਾ ਮਿਲਣਾ। ਬਾਕੀ ਜਦੋਂ ਪੂਰਾ ਪ੍ਰੋਜੈਕਟ ਇਹ ਜਿਹੜਾ ਡੇਢ ਸੌ ਕਰੋੜ ਦੇ ਪੂਰਾ ਹੋ ਜਾਂਦਾ, ਉਹਦੇ ਨਾਲ ਤਾਂ ਬਹੁਤ ਰਾਹਤ ਹੋ ਜਾਣੀ ਹੈ ਇਨ ਫਿਊਚਰ ਵੀ ਉਹਦੇ ਨਾਲ ਵੀ, ਕਿਉਂਕਿ ਸ਼ਹਿਰ ਦੀ ਆਬਾਦੀ ਵੱਧ ਰਹੀ ਹੈ, ਸ਼ਹਿਰ ਨੂੰ ਬਹੁਤ ਸਾਰੀਆਂ ਚੀਜ਼ਾਂ ਦੀ, ਬਹੁਤ ਸਾਰੇ ਪਾਣੀ ਦੀ ਆਉਣ ਵਾਲੇ ਸਮੇਂ 'ਚ ਲੋੜ ਪੈਣੀ ਹੈ, ਤਾਂ ਅਸੀਂ ਸਮੇਂ-ਸਮੇਂ ਉੱਤੇ ਨਵੇਂ ਜਿਹੜੇ ਪ੍ਰੋਜੈਕਟ ਨੇ ਉਹ ਸ਼ਹਿਰ ਵਾਸਤੇ ਪਾਸ ਕਰਵਾਉਂਦੇ ਰਹਾਂਗੇ ਜੀ।
ਮੈਡਮ, ਐਸਟੀਮੇਟਡ ਟਾਈਮ ਕਿੰਨਾ ਕੁ ਵੀ ਕਦੋਂ ਤੱਕ ਹੋ ਜਾਏਗਾ ਸਾਰਾ ਕੁਝ?
ਦੇਖੋ, ਇਹ ਵਾਲਾ ਜਿਹੜਾ ਅੱਜ ਵਾਲਾ ਉਦਘਾਟਨ ਕੀਤਾ ਸੀ ਬਾਈ ਕਰੋੜ ਦਾ, ਇਹ ਇੱਕ ਸਾਲ ਤੋਂ ਪਹਿਲਾਂ ਹੋ ਜਾਣਾ, ਮੇਰੇ ਖਿਆਲ 'ਚ ਫਰਵਰੀ ਤੋਂ ਪਹਿਲਾਂ ਹੋ ਜਾਣਾ ਇਹ। ਤੇ ਜਿਹੜਾ ਬਾਕੀ ਦੂਸਰਾ ਪੂਰਾ ਡੇਢ ਸੌ ਕਰੋੜ ਦਾ ਪ੍ਰੋਜੈਕਟ, ਉਹਨੂੰ ਤਾਂ ਥੋੜ੍ਹਾ ਸਮਾਂ ਲੱਗੇਗਾ। ਇਹਨੂੰ ਕਿੰਨਾ ਸਮਾਂ ਲੱਗੇਗਾ ਇਹ ਸਾਡੇ ਮਿਹਨਤੀ ਅਧਿਕਾਰੀ ਦੱਸ ਸਕਦੇ ਆ, ਕਿਉਂਕਿ ਸਿਸਟਮ ਸਾਡਾ ਬੜਾ ਹੌਲੀ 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 ਚੱਲਦਾ ਹੈ। ਤੇ ਮੈਂ ਤਾਂ ਇਹਨਾਂ ਨੂੰ ਇਹੀ ਮੱਥਾ ਮਾਰਦੀ ਰਹਿੰਦੀ ਹਾਂ ਵੀ ਥੋੜ੍ਹਾ ਜ਼ਿੰਮੇਵਾਰੀ ਸਮਝ ਕੇ ਆਪਾਂ ਫੁਰਤੀ ਦੇ ਨਾਲ ਜਲਦੀ ਜਲਦੀ ਜਿਹੜਾ ਕੰਮ ਨੂੰ ਨਿਪਟਾਇਆ ਕਰੀਏ। ਸਾਡੀ ਨੀਅਤ ਇਹੀ ਹੈ ਕਿ ਜਲਦੀ ਕੰਮ ਹੋਣ, ਛੇਤੀ ਕੰਮ ਹੋਣ। ਜਦੋਂ ਕੰਮ ਪਾਸ ਹੋ ਗਏ, ਪੈਸਾ ਆ ਗਿਆ, ਉਹ ਤੋਂ ਬਾਅਦ ਜਿਹੜਾ ਕੰਮ ਹੈ ਜੀ ਉਹ ਅਧਿਕਾਰੀਆਂ ਦਾ ਰਹਿ ਜਾਂਦਾ ਹੈ। ਅਸੀਂ ਤਾਂ ਇਹਨਾਂ ਭਰਾਵਾਂ ਨੂੰ ਬੇਨਤੀ ਕਰ ਸਕਦੇ ਹਾਂ ਕਿ ਲੋਕਾਂ ਪ੍ਰਤੀ ਆਪਣੀ ਡਿਊਟੀ ਸਮਝਦੇ ਹੋਏ, ਫਰਜ਼ ਸਮਝਦੇ ਹੋਏ ਕੰਮਾਂ ਨੂੰ ਛੇਤੀ ਕਰਿਆ ਕਰੋ।
ਕੇਂਦਰ ਸਰਕਾਰ ਵੱਲੋਂ ਕੋਈ ਸਹੂਲਤ ਮਿਲੀ ਹੈ ਇਸ ਨੂੰ ਲੈ ਕੇ?
ਕੇਂਦਰ ਸਰਕਾਰ ਵੱਲੋਂ ਸਹੂਲਤਾਂ ਆਉਂਦੀਆਂ ਰਹਿੰਦੀਆਂ ਜੀ, ਇਹਦੇ 'ਚ ਕਮੇਟੀ ਦਾ ਪੈਸਾ ਜਿਹੜਾ ਹੈਗਾ ਜ਼ਿਆਦਾਤਰ ਪੈਸਾ ਸੈਂਟਰ ਸਰਕਾਰ ਵੱਲੋਂ ਵੀ ਸਹੂਲਤਾਂ ਆਉਂਦੀਆਂ ਰਹਿੰਦੀਆਂ ਜੀ। ਜਿਹੜਾ ਸੀਵਰੇਜ ਟਰੀਟਮੈਂਟ ਪਲਾਂਟ ਅਸੀਂ ਲਗਾ ਰਹੇ ਹਾਂ ਤਿੰਨੋਂ, ਕਮੇਟੀ ਵੱਲੋਂ ਜਿਹੜਾ ਪੈਸਾ ਪਾਸ ਕੀਤਾ ਗਿਆ ਹੈ। ਪਰ ਹੁਣੇ ਅਸੀਂ ਜਿਹੜਾ ਇੱਕ ਪ੍ਰਸਤਾਵ ਹੋਰ ਰੱਖਾਂਗੇ ਕਿ ਨਾਲ ਦੀ ਨਾਲ ਜਿਹੜੀਆਂ ਸਟਰੋਮ ਵਾਟਰ ਪਾਈਪਸ ਨੇ, ਜਿਵੇਂ ਚੰਡੀਗੜ੍ਹ 'ਚ ਪਾਈਆਂ ਹੋਈਆਂ, ਮੋਹਾਲੀ ਦੇ ਵਿੱਚ ਵੀ ਪਾਈਆਂ ਹੋਈਆਂ, ਜਦੋਂ ਸੀਵਰੇਜ ਟਰੀਟਮੈਂਟ ਪਲਾਂਟ ਪੈਂਦਾ ਤਾਂ ਨਾਲ ਪਾਣੀ ਦੀਆਂ ਜਿਹੜੀਆਂ ਸਟਰੋਮ ਪਾਈਪਸ ਉਹ ਵੀ ਨਾਲ ਹੀ, ਕਿਉਂਕਿ ਫਿਰ ਸ਼ਹਿਰ।
ਕਪੂਰਥਲਾ ਦੇ ਮੁੱਖ ਬਾਜ਼ਾਰ ਵਿੱਚ ਉਸ ਸਮੇਂ ਤਣਾਅ ਵਾਲਾ ਮਾਹੌਲ ਬਣ ਗਿਆ ਜਦੋਂ ਇੱਕ ਦੁਕਾਨ ਤੇ ਕੰਮ ਕਰਨ ਵਾਲੇ ਕੁਝ ਮੁਲਾਜ਼ਮਾਂ ਨੇ ਇੱਕ ਲੜਕੀ ਨਾਲ ਛੇੜਛਾੜ ਕਰ ਦਿੱਤੀ, ਜਿਸ ਨੂੰ ਲੈ ਕੇ ਦੁਕਾਨਦਾਰ ਰੋਸ ਵਿੱਚ ਆ ਗਏ ਤੇ ਉਸ ਦੁਕਾਨਦਾਰ ਨੂੰ ਜ਼ਬਰਨ ਖਾਲੀ ਕਰਵਾਉਣ ਲੱਗ ਗਏ। ਮਾਹੌਲ ਵਿਗੜਦਾ ਦੇਖ ਕੇ ਪੁਲਿਸ ਨੇ ਮਾਹੌਲ ਸ਼ਾਂਤ ਕਰਵਾਇਆ ਤੇ ਦੋਸ਼ੀ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ।
ਸ਼ਰਾਰਤਬਾਜ਼ੀਆਂ ਕਰਦੇ ਨੇ।
ਕੌਣ ਕਰਦਾ ਹੈ?
ਅਹ ਤਨਵੀਰ ਹੋਰੀ, ਸੋਏਬ ਹੈ, ਹੋਰ ਇਹਨਾਂ ਦੇ ਮੁਲਾਜ਼ਮ ਨੇ ਤੇ ਨਾਲ ਇਹਨਾਂ ਜਿਹੜੇ ਮਾਲਕ ਹੈਗੇ ਆ, ਉਹ ਗੱਦੀ ਤੇ ਬੈਠਦੇ ਨੇ। ਇਹ ਮਾਲਕਾਂ ਦੀ ਮੌਜੂਦਗੀ ਵਿੱਚ ਕੰਮ ਹੋਇਆ ਸਾਰਾ ਹੀ। ਹਾਂਜੀ।
ਇਹ ਦੋ ਕਿੰਨੀਆਂ ਦੁਕਾਨਾਂ ਮਾਲਕਾਂ ਦੀਆਂ?
ਇਹਨਾਂ ਦੀ ਦੋ ਦੁਕਾਨਾਂ ਜੀ।
ਇਹ ਦੋਨੋਂ ਰੈਂਟ ਤੇ ਦਿੱਤੀਆਂ ਹੋਈਆਂ?
ਇਹ ਦੋਨੋਂ ਰੈਂਟ ਤੇ ਹੈ।
ਕਿੰਨਾਂ ਨੂੰ ਦਿੱਤੀਆਂ ਹੋਈਆਂ ਰੈਂਟ ਤੇ?
ਇਹ ਤਨਵੀਰ ਉਹਨਾਂ ਨੂੰ, ਤਨਵੀਰ ਔਰ ਸੋਏਬ।
ਅੱਛਾ ਅੱਛਾ, ਇਹ ਕੌਣ ਨੇ ਇਹ?
ਹਾਂਜੀ ਹਾਂਜੀ।
ਪੁਲਿਸ ਵੀ ਇੱਥੇ?
ਕਾਠਾ ਜੀ, ਇਹਨਾਂ ਨੇ ਇੱਕ ਲੜਕੀ ਦਾ ਹੱਥ ਫੜਿਆ, ਛੇੜਖਾਨੀ ਕੀਤੀ ਦੁਕਾਨ ਦੇ ਅੰਦਰ। ਇਹ ਪਹਿਲਾਂ ਵੀ ਕਰਦੇ ਰਹੇ ਆ।
ਅੱਛਾ।
ਹਾਂਜੀ, ਲੇਕਿਨ ਇਹ ਹੈ ਵੀ ਹੁਣ ਜਿਹੜਾ ਕੋਈ ਮੁੱਦਾ ਉੱਠ ਗਿਆ, ਪਹਿਲੇ ਮੁੱਦਾ ਦੱਬਿਆ ਰਿਹਾ। ਕੋਈ ਸ਼ਰੀਫ ਕਰਦੇ ਲੜਕੀਆਂ ਹੁੰਦੀਆਂ, ਕੋਈ ਮੁੱਦਾ ਚੱਕਦੀਆਂ, ਕੋਈ ਨਹੀਂ ਚੱਕਦੀਆਂ ਆਪਣੀ ਇੱਜ਼ਤ ਪਿੱਛੇ। ਲੇਕਿਨ ਜਿਸ ਉਹਨਾਂ ਦੀ ਲੜਕੀ ਜਿਹੜੀ ਸੀ, ਉਹ ਸਮਝਦਾਰ ਦਲੇਰ ਸੀਗੀ ਇਸ ਚੀਜ਼ ਦੇ ਲਈ। ਉਹਨਾਂ ਨੇ ਫਿਰ ਹੱਥ ਪਾ ਲਿਆ ਵੀ ਤੁਸੀਂ ਮੈਨੂੰ ਹੱਥ ਕਿੱਦਾਂ, ਮਤਲਬ ਕਿ ਮੇਰੇ ਨਾਲ ਛੇੜਖਾਨੀ ਕੀਤੀ ਆ। ਉਹਨਾਂ ਆਪਣੇ ਰਿਸ਼ਤੇਦਾਰ ਭੈਣ।
ਇਹ ਕਿੰਨੇ ਸਾਲ ਤੋਂ ਇੱਥੇ ਕੰਮ ਕਰ ਰਹੇ ਨੇ?
ਇਹ ਚਿਰ ਤਾਂ ਇਹਨਾਂ ਨੂੰ ਕਾਫੀ ਹੋ ਗਿਆ ਜੀ।
ਕਾਫੀ ਹੋ ਗਿਆ।
ਹਾਂਜੀ ਹਾਂਜੀ।
ਠੀਕ ਆ, ਤੇ ਅੱਜ ਕੀ ਹੋਇਆ ਸੀਗਾ, ਇੰਨਾ ਇਕੱਠ ਹੋਇਆ, ਅਹ ਬਾਕੀ ਇਹ
ਇਹ ਸਾਰੀ ਇਹ ਸਾਰੀ ਸਰਬਸੰਮਤੀ ਦੇ ਨਾਲ ਹੀ ਇਹ ਜੀ ਇਕੱਠ ਹੋਇਆ ਜੀ ਕਿ ਇਹ ਬੰਦੇ ਜਿਹੜੇ ਖਤਰਨਾਕ ਹੈ, ਇਹ ਧੀਆਂ ਭੈਣਾਂ ਦੀ ਇੱਜ਼ਤ ਨੂੰ ਅੱਗੇ ਹੱਥ ਪਾਉਂਦੇ ਆ। ਇਸ ਕਰਕੇ ਇਹ ਜਿਹੜੇ ਦੋ ਦੁਕਾਨਦਾਰ ਹੈਗੇ, ਇਹ ਦੁਕਾਨ ਜਿਹੜੇ ਦੋਨੋਂ ਖਾਲੀਆਂ ਕਰੇ ਜਾਣ।
ਅੱਛਾ, ਖਾਲੀ ਕਰਾਉਣਾ ਹੈ?
ਹਾਂਜੀ, ਤੇ ਜਿਹਨਾਂ ਨਹੀਂ, ਚਾਬੀਆਂ ਨਾਲ ਦਿੱਤੀਆਂ ਹੋਈਆਂ ਜੀ।
ਤਾਲੇ ਲੱਗੇ ਆ ਹੁਣ ਇਹ? ਅੱਛਾ ਜੀ।
ਬਾਕੀ ਇਹਨਾਂ ਦਾ ਯੁਵਰਾਜ ਜਿਹੜੇ ਹੈ ਉਹ ਆਣਗੇ ਤੇ ਇੱਥੇ ਬੈਠੇ, ਕਹਿੰਦੇ ਕੱਲ ਕੱਲ ਨੂੰ ਖਾਲੀ ਕਰ ਦਿਆਂਗੇ।
ਠੀਕ ਆ।
ਕਪੂਰਥਲਾ ਦੇ ਜਲੋਖਾਨਾ ਖੇਤਰ ਵਿੱਚ ਸਥਿਤ ਇੱਕ ਹੈਲਥ ਕਲੱਬ ਵਿੱਚ ਇੱਕ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਦਰਅਸਲ ਮਰਨ ਵਾਲਾ ਨਸ਼ਾ ਦੇ ਆਪਣੇ ਆਪ ਟੀਕਾ ਲਗਾ ਰਿਹਾ ਸੀ। ਬਹਰਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸਾਵਣ ਦੀ ਸ਼ੁਰੂਆਤ ਦੇ ਨਾਲ ਹੀ ਪੰਜਾਬੀ ਸੱਭਿਆਚਾਰ ਦੇ ਰੰਗ ਹਰ ਪਾਸੇ ਵਿਖਾਈ ਦੇ ਰਹੇ ਹਨ। ਹਰ ਘਰ ਵਿੱਚ ਤੀਜ ਦੀਆਂ ਰੌਣਕਾਂ ਨਜ਼ਰ ਆਉਣ ਲੱਗ ਪਈਆਂ। ਨਵੀਂ ਵਿਆਹੀਆਂ ਲੜਕੀਆਂ ਆਪਣੇ ਮਾਇਕੇ ਆਉਂਦੀਆਂ ਹਨ ਤੇ ਆਪਣੀਆਂ ਸਹੇਲੀਆਂ ਦੇ ਨਾਲ ਤੀਜ ਦਾ ਤਿਉਹਾਰ ਮਨਾਉਂਦੇ ਹਨ। ਮੋਗਾ ਵਿੱਚ ਵੀ ਇਸ ਰਵਾਇਤੀ ਪਵਿੱਤਰ ਤਿਉਹਾਰ ਨੂੰ ਵੱਡੇ ਪੱਧਰ ਤੇ ਮਨਾਇਆ ਗਿਆ। ਅਨਮੋਲ ਯੋਗ ਸੰਸਥਾ ਵੱਲੋਂ ਮੈਗਾ ਤੀਜ ਮੇਲੇ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਰੀਬ ਤਿੰਨ ਹਜ਼ਾਰ ਔਰਤਾਂ ਨੇ ਭਾਗ ਲਿਆ। ਮੇਲੇ ਦੌਰਾਨ ਔਰਤਾਂ ਨੇ ਗਿੱਧਾ ਪਾਇਆ, ਬੋਲੀਆਂ ਪਾਈਆਂ ਤੇ ਬੋਲੀਆਂ ਮੁਕਾਬਲੇ ਵੀ ਕਰਵਾਏ ਗਏ। ਮਹਿਲਾਵਾਂ ਨੇ ਝੂਲਿਆਂ ਤੇ ਝੂਲਿਆਂ ਲੈਂਦੇ ਹੋਏ, ਚਰਖਾ ਕੱਤਦੇ ਹੋਏ ਤੇ ਮਹਿੰਦੀ ਲਗਵਾਉਂਦੇ ਹੋਏ ਤੀਜ ਦੀ ਖੁਸ਼ੀ ਮਨਾਈ।
ਦਾ ਪ੍ਰੋਗਰਾਮ ਹੈ, ਮੈਨੂੰ ਲੱਗਦਾ ਕਿ ਅ, ਕੋਈ ਐਸਾ ਸ਼ਖਸ ਨਹੀਂ ਹੈ ਜਿਹੜਾ ਅੱਜ ਇੱਥੇ ਗਿੱਧਾ ਨਹੀਂ ਪਾ ਰਿਹਾ, ਚਾਹੇ ਉਹ ਮੁਟਿਆਰਾਂ ਹੋਣ ਜਾਂ ਚਾਹੇ ਛੋਟੇ ਬੱਚੇ ਹੋਣ। ਤੇ ਦੇਖੋ, ਅ, ਸੱਗੀ ਫੁੱਲ ਲਾਏ ਸਾਰਿਆਂ ਨੇ, ਟਿੱਕੇ ਲਾਏ ਆ। ਮੈਨੂੰ ਲੱਗਦਾ ਕਿ ਜਿਹੜੀ ਆ ਤੀਆਂ ਇੱਕ ਸਾਂਝਾ ਤਿਉਹਾਰ ਹੈ, ਰਲ ਮਿਲ ਕੇ ਜਿਹੜੀਆਂ ਭੈਣਾਂ ਕੁੜੀਆਂ ਜਿਹੜੀਆਂ ਮਿਲ ਕੇ ਤੀਆਂ ਮਨਾ ਰਹੀਆਂ ਸਾਰੇ। ਬੋਲੀ ਦੇਖੋ, ਮੈਨੂੰ ਤਾਂ ਜ਼ਿਆਦਾ ਆਂਦੀ ਨਹੀਂ ਹੈ, ਸਾਰੇ ਇਕੱਠੇ ਗਾ ਲਈਏ।
ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂ, ਸੱਸੇ ਕੰਜਰੀਏ ਮੈਂ ਨੀ ਤੇਰੀ ਨੂੰਹ, ਸੱਸੇ ਕੰਜਰੀਏ ਮੈਂ ਨੀ ਤੇਰੀ ਅਕਾਲ ਜੀ, ਨਮਸਕਾਰ। ਜਿਸ ਤਰ੍ਹਾਂ ਅਸੀਂ ਸਾਰੇ ਇੱਥੇ ਅੱਜ ਪਾਰਕ ਦੇ ਵਿੱਚ ਇਕੱਠੇ ਹੋਏ ਹਾਂ, ਮੇਰੀਆਂ ਵੱਡੀਆਂ ਭੈਣਾਂ ਅਨਮੋਲ ਸ਼ਰਮਾ ਜੀ, ਸੀਮਾ ਜੀ, ਇਹਨਾਂ ਦੇ ਸਾਰੇ ਅਨਮੋਲ ਯੋਗ ਸਮਿਤੀ ਅ, ਕੇਂਦਰ ਵੱਲੋਂ ਜਿਹੜਾ ਇਹ ਅੱਜ ਤੀਆਂ ਦਾ ਪ੍ਰੋਗਰਾਮ ਉਲੀਕਿਆ ਗਿਆ ਅ, ਗੀਤਾ ਭਵਨ ਪਾਰਕ ਵਿਖੇ, ਔਰ ਮੈਂ ਕਹੂੰਗੀ ਸਾਰੇ ਹੀ ਵਧਾਈ ਦੇ ਪਾਤਰ ਹੈ, ਕਿਉਂਕਿ ਬਹੁਤ ਹੀ ਅੱਛੀ ਤਰ੍ਹਾਂ ਜਿਹੜਾ ਬੱਚਿਆਂ ਨੇ ਸਾਡੇ ਇਹ ਭੈਣਾਂ ਜਿਹੜਾ ਸਾਡੇ ਬੱਚਿਆਂ ਨੂੰ ਗਿੱਧਿਆਂ ਦੇ ਨਾਲ ਜੋੜ ਰਹੀ ਹੈ, ਸਾਡੇ ਪੰਜਾਬ ਦੇ ਸੱਭਿਆਚਾਰ ਦੇ ਨਾਲ। ਔਰ ਤੁਸੀਂ ਅ, ਦੇਖ ਰਹੇ ਹੋਵੋਗੇ ਕਿ ਹਰ ਸਾਡੀ ਭੈਣ ਅੱਜ ਸਾਡੇ ਪੰਜਾਬੀ ਕਲਚਰ ਉਹ ਪਹਿਰਾਵੇ ਦੇ ਵਿੱਚ ਹੈ। ਸਭ ਨੇ ਪਰਾਂਦੀਆਂ ਪਾਈਆਂ, ਜੋ ਸਾਡਾ ਪੰਜਾਬ ਦਾ ਅਸਲੀ ਸੱਭਿਆਚਾਰ ਹੈ। ਸਭ ਦੇ ਟਿੱਕੇ ਲੱਗੇ ਹੋਏ ਆ ਔਰ ਇਹ ਸ਼ਗਨਾਂ ਦਾ ਤਿਉਹਾਰ ਹੁੰਦਾ ਜਿਹੜਾ ਤੀਆਂ ਸਾਵਣ ਦੀਆਂ ਹੁੰਦੀਆਂ ਨੇ, ਔਰ ਇਸ ਮੌਕੇ ਧੀਆਂ ਹਮੇਸ਼ਾ ਆਪਣੇ ਪੇਕੇ ਜਾਂਦੀਆਂ ਸੀਗੀਆਂ, ਉੱਥੇ ਇਕੱਠੀਆਂ ਹੁੰਦੀਆਂ ਸੀ, ਪੀਂਘਾਂ ਝੂਟਦੀਆਂ ਸੀ, ਗਿੱਧਾ ਪਾਉਂਦੀਆਂ ਸੀਗੀਆਂ। ਸੋ ਉਸ ਕਲਚਰ ਨੂੰ ਅੱਜ ਅ, ਅਨਮੋਲ ਅ, ਭੈਣ ਜੀ ਉਹਨਾਂ ਵੱਲੋਂ ਜਿਹੜਾ ਹੈਗਾ ਮੋਗੇ ਦੇ ਵਿੱਚ ਅ, ਉਹਨਾਂ ਨੇ ਇਹ ਆਪਣੀਆਂ ਭੈਣਾਂ ਦੇ ਨਾਲ ਅੱਜ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ ਔਰ ਬਹੁਤ ਅੱਛਾ ਗਿੱਧਾ ਦੀ ਪਰਫਾਰਮੈਂਸ ਹੁਣੀ ਕਰਕੇ ਹਟੇ ਆ। ਬਹੁਤ ਹੀ ਅੱਛੇ ਜਿਹੜੇ ਸਾਡੇ ਪੰਜਾਬੀ ਕਲਚਰ ਦੇ ਵਿੱਚ ਗਿੱਧਾ ਜਿਸ ਤਰ੍ਹਾਂ ਪਾਇਆ ਜਾਂਦਾ, ਉਸ ਤਰ੍ਹਾਂ ਸਾਡੇ ਬੱਚਿਆਂ ਨੇ, ਸਾਡੀਆਂ ਭੈਣਾਂ ਨੇ ਜਿਹੜਾ ਛੋਟੇ ਬੱਚਿਆਂ ਨੂੰ ਵੀ ਦਿਖਾਇਆ। ਔਰ ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ, ਵਧਾਈਆਂ ਦਿੰਦੀ ਹਾਂ। ਇਸ
ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਤੀਆਂ ਦਾ ਤਿਉਹਾਰ ਸਭ ਦਾ ਸਾਂਝਾ ਤਿਉਹਾਰ ਹੈ ਔਰ ਅੱਜ ਦੇ ਦਿਨ ਧੀਆਂ ਤੀਆਂ ਦੇ ਤਿਉਹਾਰ ਤੇ ਸਾਰੀਆਂ ਮੇਰੀਆਂ ਭੈਣਾਂ ਸਿਰਫ ਮੋਗਾ ਸ਼ਹਿਰ ਦੀਆਂ ਨਹੀਂ, ਪਿੰਡਾਂ ਥਾਵਾਂ ਤੋਂ ਵੀ ਆਈਆਂ ਨੇ। ਕੋਈ ਨਿਹਾਲ ਸਿੰਘ ਵਾਲਾ ਤੋਂ, ਕੋਈ ਬੁੱਗੀਪੁਰਾ ਤੋਂ ਤੇ ਕੋਈ ਦੁੰਨੇਕੇ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਮੇਰੀਆਂ ਭੈਣਾਂ ਅੱਜ ਇਕੱਠੀਆਂ ਹੋਈਆਂ। ਅੱਜ ਪੂਰਾ ਮੇਲਾ ਲੱਗਿਆ ਹੋਇਆ ਹੈਗਾ। ਅਸੀਂ ਜੋ ਸੋਚਿਆ ਨਹੀਂ ਸੀ ਕਿ ਇੰਨਾ ਇਕੱਠ ਹੋਗਾ, ਪਰ ਅਸੀਂ ਪਿਛਲੇ ਅੱਠ ਸਾਲ ਤੋਂ ਇਹ ਯਾਨੀ ਅੱਠਵਾਂ ਇਹ ਤੀਆਂ ਦਾ ਤਿਉਹਾਰ ਹੈ। ਅਸੀਂ ਬਹੁਤ ਸੇ ਧਾਰਮਿਕ ਸਮਾਗਮ ਕਰਦੇ ਆਂਗੇ ਔਰ ਯੋਗਾ ਦੇ ਕੈਂਪ ਲਗਾਉਂਦੇ ਆਂਗੇ। ਸਾਡਾ ਜਿਹੜਾ ਮਕਸਦ ਹੈ ਉਹ ਹੈ ਫਿਟ, ਯਾਨੀ ਔਰਤਾਂ ਨੂੰ ਸਵਸਥ ਕਰਨਾ, ਔਰ ਸਿਰਫ ਸਰੀਰਕ ਸਵਸਥ ਨਹੀਂ ਅਸੀਂ ਸਮਝਦੇ, ਮੈਂਟਲੀ ਵੀ ਉਹਨਾਂ ਨੂੰ ਸਵਸਥ ਕਰਨਾ ਚਾਹੁੰਦੇ ਆਂਗੇ। ਇਸ ਕਰਕੇ ਉਹਨਾਂ ਨੂੰ ਖੁਸ਼ੀ ਦੇ ਸਕੀਏ, ਉਹਨਾਂ ਨੂੰ ਇੰਜੋਏ ਕਰਾ ਸਕੀਏ। ਥੋੜ੍ਹੇ ਜਿਹੇ ਜਿਹੜੇ ਉਹ ਦੁੱਖ ਕਸ਼ਟ ਉਹਨਾਂ ਦੇ ਮਨਾਂ ਦੇ ਵਿੱਚ ਗੱਲਾਂ ਚੱਲਦੀਆਂ, ਪਰੇਸ਼ਾਨੀਆਂ ਚੱਲਦੀਆਂ, ਜਾਂ ਘਰ ਗ੍ਰਹਿਸਥੀ ਨੂੰ ਲੈ ਕੇ ਕਹੀਏ ਜਾਂ ਫਾਈਨੈਂਸ਼ਲੀ ਕਹੀਏ, ਉਹ ਇਹ ਸਾਰਾ ਕੁਝ ਭੁੱਲ ਕੇ ਖੁੱਲ੍ਹ ਕੇ ਇੰਜੋਏ ਕਰ ਸਕਣ, ਮਸਤੀ ਕਰ ਸਕਣ, ਨੱਚ ਸਕਣ। ਇਸ ਕਰਕੇ ਇਹ ਤੀਆਂ ਅਸੀਂ ਲਾਉਂਦੇ ਆਂਗੇ ਹਰ ਸਾਲ।
ਕਦੇ ਜਾਇਆ ਕਰੋ, ਕਦੇ ਆਇਆ ਕਰੋ, ਕਦੇ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ।
ਸੁਲਤਾਨਪੁਰ ਲੋਧੀ ਵਿੱਚ ਯੂਥ ਕਾਂਗਰਸ ਵੱਲੋਂ ਇੱਥੇ ਤਲਵੰਡੀ ਪੁਲ ਚੌਂਕ ਵਿਖੇ ਹਲਕਾ ਪ੍ਰਧਾਨ ਗੋਲਡੀ ਤੰਜੂ ਦੀ ਅਗਵਾਈ ਹੇਠ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ cm bhagwant mann ਦਾ ਪੁਤਲਾ ਫੂਕ ਕੇ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਯੂਥ ਕਾਂਗਰਸ ਦੇ ਆਗੂਆਂ ਤੇ ਕਾਰਕੁਨਾਂ ਵੱਲੋਂ ਸੰਘਰਸ਼ ਤੇ ਕਰਨ ਦੀ ਚੇਤਾਵਨੀ ਵੀ ਦਿੱਤੀ ਗਈ।
ਮੇਰਾ ਨਾਮ ਗੁਰਿੰਦਰ ਸਿੰਘ ਗੋਲਡੀ, ਹਲਕਾ ਪ੍ਰਧਾਨ ਯੂਥ ਕਾਂਗਰਸ ਸੁਲਤਾਨਪੁਰ ਲੋਧੀ। ਅੱਜ ਦਾ ਜੋ ਰੋਸ ਪ੍ਰਦਰਸ਼ਨ ਹੈ, ਅਸੀਂ ਇਹ bhagwant mann ਸਰਕਾਰ ਦਾ ਇਹ ਪੁਤਲਾ ਫੂਕ ਮੁਜ਼ਾਹਰਾ ਕੀਤਾ ਜੀ। ਇਹਨਾਂ ਨੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਂਦੀ ਹੈ ਜੀ, ਉਹਦੇ ਸੰਬੰਧ।
ਖਿਲਾਫ ਤਾਂ ਹੈ ਜੀ।
ਦੇਖੋ ਜੀ, ਜਿਹੜੀ bhagwant mann ਸਰਕਾਰ ਆ, ਇਹ ਵੀ ਦਿੱਲੀ ਦੇ ਆਪਦੇ ਜਿਹੜੇ ਆਕਾ ਆ ਉਹਨਾਂ ਨੂੰ ਖੁਸ਼ ਕਰਨ ਤੇ ਲੱਗੇ ਹੋਏ ਆ। ਜਿਹੜੇ ਅੱਜ ਤੋਂ ਤਿੰਨ ਸਾਲ ਪਹਿਲਾਂ ਕਾਨੂੰਨ ਲੈ ਕੇ ਆਂਦੇ ਸੀ ਕੇਂਦਰ ਸਰਕਾਰ ਨੇ, ਉਹਨਾਂ ਦੀ ਤਰਜਮਾਨੀ ਕਰਦੇ ਪਏ ਆ ਵੀ। ਤੇ ਜਿਹੜੇ ਇਹ ਲੈਂਡ ਪੂਲਿੰਗ ਪਾਲਿਸੀ ਆ, ਇਹ ਉਹ ਤੋਂ ਵੀ ਮਾਰੂ ਸਾਬਤ ਹੋਊਗੀ। ਪੰਜਾਬ ਤਾਂ ਪਹਿਲਾਂ ਹੀ ਕਰਜ਼ੇ 'ਚ ਡੁੱਬਿਆ ਹੈ।
ਇਸ ਨੀਤੀ ਨੂੰ ਲੈ ਕੇ ਸੀਐਮ ਮਾਨ ਦੇ ਰਵੱਈਏ ਨੂੰ ਕਿਵੇਂ ਦੇਖਦੇ?
ਬਹੁਤ ਮਾੜਾ ਰਵੱਈਆ ਜੀ, ਇਹ ਤੋਂ ਮਾੜਾ ਹੋਰ ਰਵੱਈਆ ਕੀ ਹੋ ਸਕਦਾ? ਪੰਜਾਬ ਮਾਰੂ ਨੀਤੀਆਂ ਹੈ।
ਮੇਰਾ ਨਾਮ ਤਰਲੋਚਨ ਸਿੰਘ, ਪਿੰਡ ਦੋਦਾ ਵਜ਼ੀਰ। ਇਹ ਕਿਸਾਨ ਮਾਰੂ ਨੀਤੀ ਹੈ ਜੀ। ਚੰਗੀਆਂ ਭਲੀਆਂ ਉਪਜਾਊ ਜ਼ਮੀਨਾਂ ਨੂੰ ਬੰਜਰ ਕਰਕੇ, ਉੱਥੇ ਬਿਲਡਿੰਗਾਂ ਉਸਾਰ ਕੇ ਲੋਕਾਂ ਨੂੰ, ਜ਼ਿਮੀਂਦਾਰਾਂ ਨੂੰ ਬੇਰੁਜ਼ਗਾਰ ਕਰ ਰਹੇ ਆ। ਸਰਕਾਰ ਜਿਹੜੀ ਆ ਉਹ ਸ਼ੁਰੂ ਤੋਂ ਹੀ ਕਿਸਾਨ ਮਾਰੂ ਆ। ਅੱਗੇ ਕਿਸਾਨਾਂ ਨਾਲ ਬਥੇਰਾ ਕੁੱਟਮਾਰ ਕੀਤੀ ਆ ਤੇ ਅੱਗੇ ਹੁਣ ਇਹਨਾਂ ਦੀ ਪਾਲਿਸੀ ਇਹ ਆ ਵੀ ਜ਼ਮੀਨ ਜਿਹੜੀ ਆ ਫਸਲਾਂ ਨਾ ਹੋਣ, ਲੋਕੀ ਜ਼ਮੀਨਾਂ ਤੋਂ ਵਾਂਝੇ ਹੋ ਜਾਣ ਤੇ ਲੋਕੀ ਜਿਹੜੇ ਆ ਉਹ ਇਦਾਂ ਦਰ-ਦਰ ਦੀਆਂ ਠੋਕਰਾਂ ਖਾਂਦੇ ਫਿਰਨ।
ਸਰਕਾਰ ਦਾਅਵਾ ਕਰ ਰਹੀ ਕਿ ਇਹ ਜਿਹੜੀ ਪਾਲਿਸੀ ਆ ਬਹੁਤ ਕਾਮਯਾਬ ਸਾਬਤ ਹੋਊਗੀ।
ਇਹ ਬਿਲਕੁਲ ਬੇਕਾਰ ਪਾਲਿਸੀ ਹੈ ਜੀ। ਜੇ ਪਾਲਿਸੀ ਵਾਪਸ ਨਾ ਲਈ ਗਈ ਤੇ ਸੰਘਰਸ਼ ਇਹ ਤੋਂ ਵੀ ਵੱਧ ਹੋਵੇਗਾ। ਇਹ ਪਾਲਿਸੀ ਕਦੇ ਵੀ ਕਾਮਯਾਬ ਨਹੀਂ ਹੋਣ ਦਿੱਤੀ ਜਾਵੇਗੀ। ਜਿਹੜੀਆਂ ਪਹਿਲਾਂ ਬਿਲਡਿੰਗਾਂ ਬਣੀਆਂ, ਜਿਹੜੀਆਂ ਬਿਲਡਿੰਗਾਂ ਬਣੀਆਂ, ਉਹ ਅਜੇ ਤੱਕ ਸਾਰੀਆਂ ਵਿਹਲੀਆਂ ਪਈਆਂ, ਕਿਸੇ ਨੇ ਅਜੇ ਤੱਕ ਉਹ ਬਿਲਡਿੰਗਾਂ ਨਹੀਂ ਲਈਆਂ। ਤੇ
ਤੁਹਾਨੂੰ ਲੱਗਦਾ ਕੀ ਹੈ ਕਿ ਪਾਲਿਸੀ ਦੀ ਕਮੀ ਕਿੱਥੇ ਆ?
ਇਹ ਹੈ ਹੀ ਬਿਲਕੁਲ ਨਾਕਾਮ ਪਾਲਿਸੀ ਹੈ ਜੀ। ਇਹਦੇ ਵਿੱਚ ਕਮੀਆਂ ਗਿਣਨ ਲੱਗੇ ਤਾਂ ਪਤਾ ਨਹੀਂ ਕਿੰਨੀਆਂ।
ਮੋਗਾ ਪੁਲਿਸ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪਿੰਡਾਂ ਤੇ ਕਸਬਿਆਂ ਵਿੱਚ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ ਹੈ ਤੇ ਜਗ੍ਹਾ ਜਗ੍ਹਾ ਨਾਕੇਬੰਦੀ ਕਰਕੇ ਜਾਂਚ ਕੀਤੀ ਜਾ ਰਹੀ ਹੈ। ਅੱਜ ਥਾਣਾ ਮਹਿਣਾ ਦੇ ਕੋਲ ਨਾਕਾ ਲਗਾਇਆ ਗਿਆ, ਜਿੱਥੇ ਹਰ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਤੇ ਇੱਕ ਨੌਜਵਾਨ ਨੂੰ ਸੱਤ ਸੌ ਪੱਚੀ ਗ੍ਰਾਮ ਹੈਰੋਇਨ ਤੇ ਪੱਚੀ ਹਜ਼ਾਰ ਡਰੱਗ ਮਨੀ ਸਮੇਤ ਬਰਾਮਦ ਕੀਤਾ ਗਿਆ।
ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਦੇ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਹੇਠ ਮੋਗਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਥਾਣਾ ਮਹਿਣਾ ਦੀ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਉਹਨਾਂ ਨੇ ਇੱਕ ਵਿਅਕਤੀ ਨੂੰ, ਜਿਸ ਦਾ ਨਾਮ ਖੁਸ਼ਵਿੰਦਰ ਸਿੰਘ ਵਾਸੀ ਦੁਸਾਂਝ ਜ਼ਿਲ੍ਹਾ ਮੋਗਾ ਹੈ, ਨੂੰ ਕਾਬੂ ਕੀਤਾ ਤੇ ਉਸ ਕੋਲੋਂ ਸੱਤ ਸੌ ਪੱਚੀ ਗ੍ਰਾਮ ਹੈਰੋਇਨ ਬਰਾਮਦ ਕੀਤੀ। ਇਸ ਦੇ ਨਾਲ ਨਾਲ ਹੀ ਇਸ ਕੋਲੋਂ ਪੱਚੀ ਹਜ਼ਾਰ ਰੁਪਈਆ ਨਗਦ ਤੇ ਇੱਕ ਮੋਟਰਸਾਈਕਲ ਮਾਰਕਾ ਹੀਰੋ ਹੋਂਡਾ ਤੇ ਇੱਕ ਆਈਫੋਨ ਚੌਦਾਂ ਪ੍ਰੋ ਮੈਕਸ ਰਿਕਵਰ ਕੀਤਾ ਗਿਆ।
ਇਸ ਵਿਅਕਤੀ ਕੋ- ਦੇ ਉੱਪਰ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ, ਪਰ ਜੋ ਹੁਣ ਦੀ ਰਿਕਵਰੀ ਹੋਈ ਹੈ, ਇਸ ਵਿੱਚ ਇਸ ਇਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਲਿਆ ਜਾ ਰਿਹਾ ਹੈ, ਤਾਂ ਕਿ ਇਹ ਪਤਾ ਲੱਗ ਸਕੇ ਵੀ ਇਹ ਹੈਰੋਇਨ ਇਹ ਕਿੱਥੋਂ ਲੈ ਕੇ ਆਇਆ ਸੀ ਤੇ ਇਸ ਨੇ ਅੱਗੇ ਕਿਸ ਕਿਸ ਨੂੰ ਇਹ ਸਪਲਾਈ ਕਰਨੀ ਸੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।